ਵੀਰ ਜੇ ਤੁਹਾਡਾ ਕੰਜਰਖਾਨਾ ਨਿਬੜ ਗਿਆ, ਮੇਰਾ ਕਰਾ ਦਿਓ ਵਿਆਹ ਮਕਲਾਬਾ।
ਓਏ ਇਹਦਾ ਕਰਾਓ ਕਰਾਓ ਇਹਦਾ ਵਿਆਹ ਇਹਦਾ ਕਰੋ ਇਹਦਾ ਇਹਦਾ ਕਰੋ।
ਕਰਾਓ ਇਹਦਾ ਤਾਂ ਲਾਜ਼ਮੀ ਲੱਗਦਾ ਇਹ ਨਾ ਰਹਿ ਜੇ ਉਹਦੇ ਕਣੀਓ।
ਇਹ ਦਿਨ ਹੈ ਕਿ ਰਾਤ ਹੈ?
ਨਹੀਂ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾਗਾ। ਮੈਂ ਤਾਂ ਇੰਨੇ ਕੰਮ ਕਰਤੇ ਅੱਗੇ, ਮੈਂ ਉੱਥੇ ਥੱਕੀ ਰਹਿੰਦੀ ਸੀ, ਅੱਜ ਤਾਂ ਵਧੀਆ ਕੰਮ ਕਰਤੇ ਮੈਂ ਸਾਰੇ।
ਇਹ ਸੂਰਜ ਚੜਿਆ ਹੋਇਆ ਕਿ ਚੰਦ ਚੜਿਆ ਹੋਇਆ ਹੈ?
ਨਹੀਂ, ਲੱਗਦਾ ਤਾਂ ਚੰਦ ਹੈ।
ਉਹ ਟਿੱਕੇ ਬਹਿ ਜਾ ਪ੍ਰਾਹੁਣਿਆ, ਕਿਉਂ ਹੱਲੀ ਜਾਨਾ? ਘੱਟ ਪੀ ਲੈਂਦਾ।
ਮੈਂ ਤਾਂ ਕਦੇ ਅੱਜ ਤੱਕ ਹੱਲੀ ਨਹੀਂ ਹੈਗੇ ਸੁੱਖ ਨਾਲ।
ਹੱਲਿਆ ਨਾ।
ਅੱਜ ਤੱਕ ਜੱਟ ਦਾ ਕਦੇ ਹੱਲੀ ਨਹੀਂ ਹੈਗੇ ਨਾ ਦਾਰੂ ਪੀ ਕੇ।
ਹਜੇ ਕਹਿੰਦਾ ਮੈਂ ਹੱਲਿਆ ਨਹੀਂ।
ਓਹੋ, ਉਹ ਕੰਜਰ ਦਾ ਜਾਨ ਜੱਫਾ ਦਾ ਤੇਰੇ 'ਚ ਨਹੀਂ ਹੈਗਾ ਹੈਂ। ਕੋਈ ਖਾ ਲਿਆ ਕਰ ਸਾਂਖੀ ਮੀਟ ਦੀ, ਉਹ ਜਾਨ ਆ ਜੂ ਸਰੀਰ ਦੇ ਵਿੱਚ। ਹਾਏ।
ਉਹ ਤਾਂ ਉਹ ਡੇਗੀ ਗਿਆ।
ਜਮਾ ਕੰਜਰ ਦੇ ਬਾਹਰ ਚ ਆ ਕੇ ਕਰਾਤਾ ਦੀ ਮੂੰਹ ਕਾਲਾ।
ਹੱਲਣ ਆਪ ਲੱਗ ਰਿਹਾ ਪਿੱਛੇ ਬੈਠਿਆ ਵੀ ਤੂੰ ਟਕਾਈ ਨਾਲ ਬਹਿ ਜਾ, ਦੱਸ ਜੱਫੀ ਪਾ ਕੇ।
ਉਹ ਚੱਲ ਤੂੰ ਐ ਕਰ, ਜਵਾਖਾਂ ਨੂੰ ਕਹਿ ਕਹਦੇ ਪਊਏ ਦਾ ਇੱਕੇ ਹਾੜਾ, ਮੁਰਗੀ ਨੂੰ ਲਾ ਦੇਣ ਰਾੜਾ।
ਉਹ ਹੋਰ ਨਹੀਂ ਹੈਗਾ ਉਰੇ ਕੁਛ ਪ੍ਰਾਹੁਣਿਆ, ਜਿਹੜਾ ਹੈਗਾ ਤੇ ਆਪਾਂ ਲਾਏ ਉੱਥੇ।
ਉਹ ਕੰਜਰ ਦਾ ਕੱਦੂ ਦੀ ਦਾਲ ਤਾਂ ਹੋਊਗੀ, ਰੋਟੀ ਕਹਿੰਦਾ ਰੋਟੀ ਮੰਗਾ ਲਾ, ਹੋਰ ਕਿਹੜੀ ਮੁਰਗੀ ਖਵਾਉਂਗੇ ਤੁਸੀਂ?
ਮਾੜਾ ਜਿਹਾ ਮੁਰਗਾ ਦਾ ਹਾਜ਼ਮ ਕਰ ਲਾ।
ਗਦੀ ਦੀ ਪੂੰਛ ਦਾ ਮੁਰਗਾ ਦੀ ਮੇਰੇ ਸਾਲੇ ਨੇ ਹੱਤੇ ਵਾਲੇ ਨੇ ਨਾ ਮਿਰਚੀ ਮਿਰਚਾਂ ਪਾ ਰੱਖੀਆਂ ਤੀਆਂ। ਇੱਕ ਤਾਂ ਹੁਣ ਖਾਂਦੇ ਹੋਏ ਦੁਖੇ।
ਮੈਂ ਕਹਿਦਾ ਦੀ ਉਹਨੂੰ।
ਨਹੀਂ, ਮੈਂ ਮਰ ਜਾ, ਕਰਤਾ ਉਹੀ ਕੰਮ ਵੇ। ਮੈਂ ਤੈਨੂੰ ਦੁਸ਼ਮਣਾ ਕੀ ਸਮਝਾ ਕੇ ਲਿਆਈ ਸੀ, ਇੱਥੇ ਵੀ ਜਲੂਸ ਕੱਢਣ ਲੱਗ ਗਿਆ ਸਹੁਰੇ ਆ ਕੇ ਆਪਦੇ।
ਨਾ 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 ਨਾ, ਜਲੂਸ ਨਹੀਂ ਕੱਢਿਆ ਹੈਗਾ, ਨਾ ਗਲਤ ਗੱਲ। ਗਲਤ ਗੱਲ ਨਾ ਕਰੀ।
ਆ ਫੇਰ ਬੂਤ ਝੁੱਸ ਕੇ ਆ ਗਿਆ।
ਪਤਾ ਕੀ ਆ ਭੈਣੇ, ਆਪੇ ਤਾਂ ਕਹਿੰਦਾ ਉਹਨੂੰ ਹੱਥ ਵਾਲੇ ਨੂੰ ਕਹਿੰਦਾ ਮਿਰਚ ਵੱਧ ਰੱਖੀ, ਹੁਣ ਦੇਖੋ ਕਿਵੇਂ ਕਹਿੰਦਾ ਵੱਧ ਪਾ ਦੇ।
ਬਈ, ਮੇਰੀ ਗੱਲ ਸੁਣ, ਤੈਨੂੰ ਵੀ ਮੈਂ ਆਖਿਆ ਸੀ ਵੀ ਬਈ ਘਰੇ ਲਿਆ ਕੇ ਪੀ ਲਓ ਜਿਹੜੀ ਤੁਸੀਂ ਪੀਣੀ ਹੈਗੀ, ਉੱਥੇ ਕਾਹਤੋਂ ਲੈ ਕੇ ਗਿਆ ਸੀ ਇਹਨੂੰ?
ਆਇਆ ਪੁਰਾਣੇ ਦੀ ਇੱਜ਼ਤ ਤਾਂ ਕਰਨੀ ਪੈਂਦੀ ਹੈ ਭੈਣੇ।
ਮੇਰੀ ਗੱਲ ਸੁਣ, ਕੋਈ ਘੱਟ ਨਹੀਂ ਹੈਗਾ।
ਜੇ
ਹੁਣ ਤੈਨੂੰ ਬਹਾਨਾ ਮਿਲ ਗਿਆ, ਉਹ ਕਿਹੜਾ ਨੂੰ ਪੀਣ ਨੂੰ ਮਿਲਦੀ ਨਹੀਂ ਹੈਗੀ ਵੀ ਇਹਨੂੰ ਮਿਲੂਗੀ ਭਾਰਾ ਮੈਨੂੰ ਵੀ ਮਿਲੂਗੀ।
ਕਿਉਂ ਗੱਲਾਂ ਵਾਸਤੇ ਦ- ਆ, ਕਿਉਂ ਮੱਲਾਂ ਵਾਸਤੇ ਦਾਰੂ ਗੱਲਾਂ ਵਾਸਤੇ ਹੁੰਦੀ ਆ।
ਆਹੋ, ਗੱਲਾਂ
ਉਹ ਅਸੀਂ ਪਿੰਡ ਝੱਟ ਗੱਲਾਂ ਕਰਨ ਬਾਗੇ, ਮਨ ਹੌਲਾ ਕਰ ਲਿਆ ਉੱਥੇ ਚਾਰ ਭਾਈਆਂ ਨਾਲ।
ਉੱਥੇ ਭੈਣੇ ਕੀ ਦੱਸਾਂ ਮੈਂ, ਉੱਥੇ ਹੱਥ 'ਚ ਪੰਪ ਮਰੀ ਗਿਆ, ਊਂ ਹੀ ਛੱਡੀ ਗਿਆ
ਸਾਰੀ ਸੰਸਾਰ ਹੀ ਦੁਖੀ ਆ।
ਬਾਈ, ਮੇਰੀ ਗੱਲ ਸੁਣ ਲੈ ਬਾਈ, ਇੱਥੇ ਇਹਦਾ ਜਲੂਸ ਸੋਹਣਾ ਨਹੀਂ ਲੱਗਦਾ, ਇੱਥੇ ਨਹੀਂ ਸੋਹਣਾ ਲੱਗਦਾ।
ਅੱਡ ਅੱਡ ਮੇਰੀ।
ਤੂੰ ਕਿਉਂ ਲਹੂ ਪੀਣਾ ਹੁੰਨਾ ਮੇਰਾ? ਮੇਰੀ ਵੀ ਨਾਲ ਪ੍ਰੀਤੋ ਬੇਇੱਜ਼ਤੀ ਕਰਾਉਂਦਾ ਇਹ ਤਾਂ।
ਉਹ ਦੇਖੀ, ਇੱਕ ਅੱਖ ਖੁੱਲਦੀ ਹੈ ਮੇਰੀ, ਤੂੰ ਮੈਨੂੰ ਛੋਟੀ ਜਿਹੀ ਦੀ ਨਹੀਂ ਹੈ ਹੁਣ।
ਹਾਏ ਹਾਏ, ਮੈਂ ਮਰ ਜਾ,
ਚੱਲ ਚੱਲ
ਆਹੋ, ਹੁਣ ਤਾਂ ਤੈਨੂੰ ਦਿਸਣੀ ਸੀ।
ਦੇਖ ਲੈ ਛੋਟੀ ਜਿਹੀ ਦਿੰਦੀ ਐ।
ਚੱਲ ਭੈਣੇ, ਕਿਉਂ ਮੱਥਾ ਮਾਰਦੇ ਹੋ ਤੁਸੀਂ? ਰੋਟੀ ਪਾਓ ਇਹਨੂੰ, ਪਾਈਏ ਪਾਈਏ ਪ੍ਰਾਹੁਣੇ ਨੂੰ ਹੋਰ।
ਰੋਟੀ ਟੁੱਕ ਦਾ ਇੰਤਜ਼ਾਮ ਕਰ ਲੋ, ਅਸੀਂ ਨਹੀਂ ਸੁਧਰਨਾ।
ਨਹੀਂ ਪ੍ਰੀਤੋ, ਮੈਂ ਤਾਂ ਨਾ ਇਹਦੇ ਇਹਦੇ ਨਾਲ ਤਾਂ ਇੱਥੇ ਲੈ ਕੇ ਨਾ ਆਉਂਦੀ ਇਹਨੂੰ ਕੰਜਰ ਨੂੰ, ਜਿਹਨੇ ਆਹ ਜਲੂਸ ਕੱਢਣਾ ਸੀ ਤਾਂ।
ਉਹ ਕਾਂ ਨੂੰ ਭੈਣੇ, ਇੰਨੀ ਕੁ ਤਾਂ ਪ੍ਰਾਹੁਣੇ ਦੀ ਸੇਵਾ
ਨਹੀਂ ਚੱਲ ਕੋ
ਜਲੂਸ ਨੂੰ ਕੀ, ਕੁੜੀ ਲੈ ਕੇ ਕੱਢ ਕੇ ਅਸੀਂ
ਕਰਨੀ ਪੈਂਦੀ ਆ, ਤੂੰ ਵੀ ਉਹੀ ਕਰੀ ਜਾਂਦੀ ਆ।
ਵੇ ਕਿਉਂ ਕਿਉਂ ਤੂੰ ਮੈਥੋਂ ਬਦਲਾ ਲੈਣਾ?
ਕੁੜੀ ਭਜਾ ਕੇ ਲੈ ਗਏ।
ਕਿਉਂ ਲੈਣਾ ਮੇਰੇ ਬਦਲੇ ਤੂੰ?
ਪਰ ਜਲੂਸ ਨੂੰ ਕਿਸੇ ਦੀ ਧੀ ਭੈਣ ਨੂੰ ਮਾੜਾ ਕਿਹਾ।
ਆ ਚੁੱਪ ਕਰ ਜਾ।
ਬਈ ਤੇਰੇ ਲਈ ਜਮੀ ਕਮਾਲ ਹੋ ਰਹੀ ਹੈ, ਕਿਹਨੂੰ ਮਾੜਾ ਕਹੇਗਾ?
ਇਹ ਤਾਂ ਨਾ ਪ੍ਰੀਤ, ਤੈਨੂੰ ਸੱਚੀ ਗੱਲ ਦੱਸਿਆ ਤਾਂ ਭੈਣੇ ਸਾਰੀ ਰਾਤ ਜਲੂਸ ਕੱਢੂ, ਜਿਵੇਂ ਉੱਥੇ ਤਪਾਉਂਦਾ ਸੀ ਨਾ ਉਵੇਂ ਤੰਗ ਕਰੂ, ਇਹ ਤਾਂ ਐਵੇਂ ਲਲਕਰੇ ਮਾਰੂਗਾ। ਹੁਣ ਹਜੇ ਤਾਂ ਇਹਨੂੰ ਚੜੀ ਨਹੀਂ ਹੈਗੀ ਚੱਜ ਨਾਲ।
ਓਹੋ ਭੈਣੇ, ਲੋਕਾਂ ਨੂੰ ਪਤਾ ਤਾਂ ਲੱਗੂ ਵੀ ਇਹਨਾਂ ਦਾ ਪ੍ਰਾਹੁਣਾ ਆਇਆ ਹੋਇਆ।
ਕਾਹਨੂੰ ਤੰਗ ਕਰੂੰਗਾ?
ਨਹੀਂ ਲਾਲ ਕਰੇ ਤਾਂ ਇੱਥੇ ਰੋਜ਼ ਹੀ ਵੱਜਦੇ ਨੇ, ਇਹ ਕਿਹੜਾ ਗਾਂ ਵੈਸ਼ਨੂੰ ਵਾਲਾ ਟੱਬਰ ਆ।
ਕਮਾਲ ਦੀਆਂ ਗੱਲਾਂ।
ਆ ਬਥੇਰਾ ਜਲੂਸ ਕੱਢਦਾ ਤੇਰੇ ਵਾਲਾ ਭਾਈ ਪੀ ਕੇ, ਅੱਜ ਕੇ ਰਾਜੂ ਨਾਲ।
ਮੈਂ ਤੈਨੂੰ ਕਦੋਂ ਦੀ ਆਖਿਆ ਸੀ ਭਾਈ ਫੋਨ ਲਾ ਦੇ, ਫੋਨ ਲਾ ਦੇ, ਪਤਾ ਨੀ ਘਰੇ ਮਰ ਲੈਣਗੇ, ਆ ਜਾਣਗੇ।
ਅ, ਤੁਸੀਂ
ਹੁਣ ਚੱਕਦੇ ਨੇ ਇਹ, ਪਤਾ ਨਹੀਂ ਕਿੱਧਰ ਪਾਏ ਨੇ ਜੇਬਾਂ 'ਚ ਫੋਨ
ਓਹੋ
ਉਹ
ਕਿੱਧਰ ਨਾ।
ਕਰ ਓ ਐਨੇ ਢੂਈ ਸਿੱਧੀ ਕਰ ਲਾਂ।
ਪ੍ਰਾਹੁਣਾ ਰੋਟੀ ਖਾ ਕੇ ਪੈ ਜੀ ਹੁਣ ਇਹਨਾਂ ਪੈ। ਤੂੰ ਹੀ ਜਕੜਾ ਵਾਲ ਪੈ ਗਿਆ ਤੂੰ ਨਾ।
ਭਾਈ ਮੇਰੀ ਗੱਲ ਸੁਣ, ਗਲ ਜਾਂਦੇ ਨੂੰ ਪੈ ਜਾਂਦੇ, ਇੱਥੇ ਬੋਲੀ ਜਾਊਗਾ ਪਰੇ, ਪੈ ਜਾਂਦੇ ਇਹਨੂੰ।
ਓ ਮੈਂ ਢੂਈ ਸਿੱਧੀ, ਤੂੰ ਐ ਕਰ, ਕਰਾਰੀ ਜੀ ਦਾਲ ਲਿਆਓ, ਕਰਾਰੀ ਜੀ, ਕਰਾਰੀ ਜੀ ਦਾਲ ਖਾਣ ਨੂੰ ਜੀ ਕਰਦਾ।
ਉਹ ਆਇਆ ਮੇਰਾ ਸਾਹ ਦੇਖ, ਉੱਥੇ ਵੀ ਕਹਿੰਦਾ ਦੀ ਕਰਾ ਦਾ ਜਾਂ ਮੁਰਗਾ ਦੇ ਦੇ, ਨਾਲੇ ਕਹਿੰਦਾ ਮਿਰਚਾਂ ਵੱਧ ਪਾਤੀਆਂ, ਉਰੇ ਵੀ ਭਾਲਦਾ ਕਰਾਰੀ ਜੀ ਹੁਣ ਇਹ।
ਉਹ ਉਹ ਦਾਰੂ ਨਾਲ ਰਿਸ਼ਤੇਦਾਰਾ ਸਾਰੀ ਚੀਜ਼ ਵਧੀਆ ਲੱਗਦੀ ਆ।
ਆਏ ਤੰਗ ਕਰਦਾ ਇਹਨੂੰ ਦੇਖ ਲੈ।
ਮੇਰੇ ਸਾਲੇ ਨੇ ਮੇਰੇ ਵੀ ਪੈਰ ਕੱਢਤੇ।
ਚੱਲ ਕੋਈ ਨਾ, ਚੱਲ ਅੰਦਰ ਚੱਲ, ਰੋਟੀ ਰਾਟੀ ਬਣਾਈਏ, ਇਹਨਾਂ ਤਾਂ ਆਹੀ ਕੁਛ ਰਹਿ ਗਿਆ ਪੱਲੇ ਹੋਰ
ਆ ਜਾ ਆ ਜਾ, ਨਾਲੇ ਮੇਰੀ ਗੱਲ ਸੁਣ ਲੈ, ਜੇ ਇੱਥੇ ਬੋਲਿਆ ਨਾ ਭੌਂਕਿਆ ਕੁੱਤਾ ਵਾਂਗੂ ਹਿਸਾਬ ਲਾ ਲਈ ਫਿਰ।
ਲਿਆਓ ਲਿਆਓ ਬਣਾ ਕੇ ਹੋਰ। ਓਏ ਲਾ ਲਿਆ ਸਿਆਬ, ਦਸ ਸਾਲ ਹੋ ਗਏ ਸਿਆਬ ਲਾਂਦਾ ਆ ਰਿਆ।
ਵਿਹੜੇ ਦੇ ਵਿਚਾਲੇ ਊਂ ਪਾਤਾ ਇਹਦਾ।
ਉਹ ਮੇਰੇ ਸਾਲੇ, ਤੂੰ ਕੁੱਤੇ ਵਾਂਗੂ ਭੌਂਕਦਾ ਹੁੰਦਾ, ਭੌਂਕੇ ਦਾ ਦੇਖਿਆ
ਸਾਲਾ ਦਾ ਤੂੰ ਆ ਗੱਲ ਸੁਣ ਓਏ, ਤੂੰ ਤਾਂ ਤੀਵੀਂ ਥੱਲੇ ਲੱਗ ਗਿਆ, ਤਾਂ ਜੱਟ ਦੀ ਤੜੀ ਆ, ਜੱਟ ਦੀ ਤੜੀ ਪੱਚੀ ਪਿੰਡਾਂ 'ਚ ਚੱਲਦੀ ਆ ਜੱਟ ਦੀ।
ਉਹਦੀ ਦੀ ਪੂੰਛ ਚੱਲਦਾ ਜਾਂਦਾ, ਪੰਪ ਮਾਰੀ ਜਾਂਦਾ ਪ- ਬਸ।
ਉਹ ਪੰਪ ਨਹੀਂ ਮਾਰੇ ਕਦੇ, ਪੰਪ ਤਾਂ ਸਾਡੇ ਟਰੈਕਟਰ ਦੇ ਵੀ ਨਹੀਂ ਹੈਗਾ।
ਮਾਰੇ ਨਹੀਂ ਪੰਪ, ਉੱਥੇ ਲੱਗਦਾ ਰਿਹਾ ਦੀਆਂ ਫੁਕਰੀਆਂ ਮਾਰਨ ਵੱਡੀਆਂ ਵੱਡੀਆਂ, ਮੈਨੂੰ ਪਤਾ ਤੇਰੇ ਨੰਗ ਕੋਲੇ ਕੀ ਆ।
ਉਹ ਨੰਗ ਨਾ ਕਹੀਂ, ਪੰਦਰਾਂ ਕਿੱਲੇ ਨੇ, ਪੰਦਰਾਂ ਕਿੱਲੇ।
ਉਹਦੀ ਦੀ ਪੂੰਛ ਨੇ ਪੰਦਰਾਂ ਕਿਲੋ ਦਾ ਸਾ ਮੇਰਾ ਸਾਲਾ ਵਿਚੋਲਾ ਧੋਖਾ ਕਰ ਗਿਆ ਕੁੜੀ ਦਾ।
ਜਿੰਨੇ ਤੇਰੇ ਲਵੇ ਕਿੱਲੇ ਨੇ ਇੰਨੇ ਤਾਂ ਸਾਡੇ ਮੈਸਾਂ ਵਾਲੇ ਨੇ ਘਰੇ, ਮੈਸਾਂ ਵਾਲੇ। ਦੇਖ ਲਈ ਜਾ ਕੇ।
ਬਸ ਉਹੀ ਕਿੱਲੇ ਨੇ ਇਕੱਲੇ ਤੁਹਾਡੇ, ਹੋਰ ਕੀ ਕਾਹਨੂੰ ਕਹਾ ਮੈਂ ਸਰੇ ਦੀ ਗੱਲ।
ਓਹੋ ਓਹੋ।
ਵਿੱਚ ਫਸੀ ਜਾਂਦੇ ਨੇ ਆ ਕੇ।
ਇਹ ਤਾਂ ਨਾ ਇੱਥੇ ਹੀ ਫਿਰਦਾ ਰਹਿੰਦਾ, ਪਤਾ ਨਹੀਂ ਸਾਰਾ ਦਿਨ ਇਹਦਾ ਖਹਿੜਾ ਨਹੀਂ ਛੱਡਦਾ, ਸਾਰਾ ਦਿਨ ਹੱਗੀ ਮੁੱਤੀ ਜਾਊਗਾ।
ਨਹੀਂ ਚੱਲ।
ਅਮਰ ਤੇ ਇਹਨਾਂ ਨੂੰ ਕੀ ਹੋਊਗਾ ਕੰਜਰ ਦਾ? ਇਹ ਇਹ ਤਾਂ ਨਾ ਇੰਟਰਸਿਟੀ ਗੇਮ ਬਣ ਗਈ, ਇਹ ਤਾਂ ਕੋਲੇ ਵਾਲੀਆਂ ਗੱਡੀਆਂ ਦੀਆਂ।
ਯਾਰ ਮੈਂ ਤਾਂ ਆਪ ਕਹਿੰਦਾ ਮੱਕਰਾ, ਇਹ ਤਾਂ ਊਂ ਹੀ ਨਹੀਂ ਰੱਖਾ ਤੋੜਦੀ ਹੁੰਦੀ ਸੀ ਇਹਦਾ।
ਘਾਹ ਨੂੰ ਕੌਣ ਸੰਭਰਦਾ ਹੁੰਦਾ?
ਬੇ ਹਟ ਜਾ, ਕਿਉਂ ਲਹੂ ਪੀਣਾ ਇੱਥੇ ਆ ਕੇ ਵੀ ਤੂੰ?
ਉਹ ਤੇਰਾ ਭਲਾ ਹੋ ਜੇ ਤੇਰਾ।
ਨਹੀਂ ਪ੍ਰੀਤੋ, ਲੈ ਮੈਂ ਸੰਭਰ ਦਿੰਨੀ ਨੀ ਤੇਰੇ ਤੇ ਤੇ ਜਾਣ ਕੇ ਤੈਨੂੰ ਠਿੱਠ ਕਰਦਾ ਇਹ। ਜੇ ਤੂੰ ਹੋਰ ਕੋਈ ਕੰਮ ਕਰ ਲਾ, ਮੇਰੇ ਨੇੜੇ ਆਉਣ ਤੇ ਮੈਂ ਦਊਂ ਪਤਾ ਇਹਨੂੰ।
ਇਹ ਘਾਹ ਕੌਣ ਸੰਭਰਦਾ ਹੁੰਦਾ?
ਕਿਉਂ?
ਘਾਹ ਨੂੰ ਕੌਣ ਸੰਭਰਦਾ ਹੁੰਦਾ?
ਅੱਛਾ, ਜੇ ਘਾਹ ਤੇ ਇੱਥੇ ਕੂੜਾ ਖਿੱਲ ਰਿਹਾ, ਰੂੜੀ ਬਣ ਜੂਗੀ।
ਉਹ ਫਿਰ ਮੇਰੀ ਗੱਲ ਤਾਂ ਸੁਣ ਲਓ ਭੈਣੇ, ਟਕਈ ਨਾਲ ਦਾ ਸੁੰਬਰ ਲਓ ਤੁਸੀਂ ਤਾਂ ਐ ਚੱਲ।
ਉਹ ਕੋਈ ਜਿੰਨ ਭੂਤ ਤਾਂ ਨਹੀਂ ਆ ਗਿਆ ਤੁਹਾਡੇ 'ਚ?
ਮੇਰੀ ਗੱਲ ਸੁਣੋ।
ਮੈਨੂੰ ਤਾਂ ਐ ਲੱਗਦਾ ਵੀ ਜਿੰਨ ਆ ਰਿਹਾ ਕੋਈ।
ਇਹ ਲੈ ਆ ਫੜ ਸੁੰਬਰ।
ਹਾਂ, ਇਸੇ ਤੋਂ ਸਮਰਾ, ਚੱਲ ਸੰਭਰ।
ਸਾਡਾ ਤਾਂ ਅਜੇ ਸਰੀਰ ਹੀ ਨਹੀਂ ਕਾਮਯਾਬ ਹੈਗਾ।
ਕਾਟ ਦਾ ਹਜੇ ਅਸੀਂ ਇੱਕ ਵੀ ਨਹੀਂ ਲਾਇਆ।
ਇੱਕ ਵੀ ਨਹੀਂ ਲਾਇਆ, ਜਦੋਂ ਖਾਵਾਂਗੇ।
ਤੁਹਾਡਾ ਸਰੀਰ ਕਾਮਯਾਬ ਹੈ ਨਹੀਂ, ਸਾਡਾ ਸਰੀਰ ਕਾਮਯਾਬ ਹੈਗਾ। ਲੰਘ ਜਾ ਇੱਥੋਂ।
ਓਹੋ।
ਲੰਘ ਜਾ, ਲੰਘ ਜਾ, ਤੂੰ ਲੰਘ ਜਾ।
ਹੁਣ ਹਜੇ ਤਾਂ ਰਾਤ ਵਾਲੀ।
ਸੱਚੀ ਰਹਿਣੀ ਪ੍ਰੀਤੋ।
ਲੈ ਇਹ ਜਮੀ।
ਮੇਰੀ ਵੀ ਬੇਇੱਜ਼ਤੀ ਕਰਾ ਦੀ ਇਹਨੇ ਮਰਨਾ ਨੇ, ਮੁੜ ਕੇ ਇੱਥੇ ਨਹੀਂ ਲੈ ਕੇ ਆਉਂਦੀ ਇਹਨੂੰ।
ਇਹ ਤੇਰੇ ਭਾਈ ਨੇ ਕੁੱਤੇ ਮਾਰ ਪਿਆ ਤੀ।
ਕੀ ਹਾਲ ਇਹਨਾਂ ਨੇ ਹਜਾ ਪਰਾਉਣੇ।
ਉਹ ਕੋਈ ਸਮਝ ਤੋਂ ਬਾਹਰ ਹੋ ਰਹੀ ਹੈ ਗੱਲ ਯਾਰ। ਓਏ ਆ ਜਾ, ਆਪਾਂ ਕਿਉਂ ਜੁੱਤੀਆਂ ਖਾਈ, ਆ ਜਾ, ਆਪਾਂ ਤਾਂ ਆਰਾਮ ਕਰਦੇ ਆਂ ਆਪਦਾ ਵੇਖੀ।
ਕੀ ਕਰਾਂ ਪ੍ਰੀਤ, ਮੈਂ ਤਾਂ ਇੱਥੇ ਵੀ ਸਿੰਗ ਮਿੱਟੀ ਚੱਕਤੀ ਇਹਨੇ ਤਾਂ ਆ ਕੇ, ਕਿਤੇ ਨਹੀਂ ਮੈਨੂੰ ਰਹਿਣ ਦਿੰਦਾ। ਮੈਂ ਮੈਂ ਇਕੱਲੀ ਆ ਜਾਂਦੀ ਵਧੀਆ ਰਹਿੰਦੀ, ਚੰਗੀ ਰਹਿੰਦੀ, ਨਹੀਂ ਦਫਾ ਕਰ ਆਉਂਦੀ ਉੱਥੇ ਹੀ।
ਹੈ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਇਹ ਦਿਨ ਹੈ ਕਿ ਰਾਤ ਹੈ।
ਨਹੀਂ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾਗਾ। ਮੈਂ ਤਾਂ ਇੰਨੇ ਕੰਮ ਕਰਤੇ ਅੱਗੇ, ਮੈਂ ਉੱਥੇ ਥੱਕੀ ਰਹਿੰਦੀ ਸੀ, ਅੱਜ ਤਾਂ ਵਧੀਆ ਕੰਮ ਕਰਤੇ ਮੈਂ ਸਾਰੇ।
ਇਹ ਸੂਰਜ ਚੜਿਆ ਹੋਇਆ ਕਿ ਚੰਦ ਚੜਿਆ ਹੋਇਆ ਹੈ?
ਨਹੀਂ ਲੱਗਦਾ ਤਾਂ ਚੰਦ ਹੈ, ਚੰਦ ਹੈ।
ਐ ਤਾਂ ਦੱਸ ਦੋ ਖਾ ਕੀ ਲਿਆ ਜਿਹੜਾ ਤੁਹਾਨੂੰ ਐ ਵੀ ਨਹੀਂ ਪਤਾ ਲੱਗ ਰਿਹਾ ਵੀ ਸੂਰਜ ਆ ਕੇ ਜਾਂਦਾ ਇਹ।
ਅਸੀਂ ਤਾਂ ਕੁਝ ਵੀ ਨਹੀਂ ਖਾਦਾ। ਜਾ ਜਾ ਕੰਮ ਕਰ ਲੈਣੇ ਸਾਨੂੰ।
ਲੈ। ਹੋਰ ਭੈਣੇ, ਪਤਾ ਕਾਹਤੋਂ ਨਹੀਂ ਲੱਗ ਰਿਹਾ ਤੁਹਾਨੂੰ?
ਹੈਗੀ ਆ, ਰੱਬ ਝੂਠ ਨਾ ਬੁਲਾਵੇ। ਦੇਖ, ਮੈਨੂੰ ਵੀ ਦਸ ਬਾਰਾਂ ਸਾਲ ਹੋ ਗਏ ਡੋਡੇ ਖਾਂਦੇ ਨੂੰ, ਇੰਨੀ ਸਾਲੀ ਚੱਕਰ ਸਾਡੇ ਤਾਂ ਬਣਦੇ ਨਹੀਂ। ਸੁੱਟ ਤਾਂ ਐ ਲੱਗਦਾ ਜਿਵੇਂ ਟਰਬੋ ਵਾਲਾ ਇੰਜਣ ਲੱਗ ਗਿਆ ਹੋਵੇ।
ਉਹ ਕੀ ਹੁੰਦਾ?
ਬਿਨਾ ਪੰਪ ਤੋਂ ਹੁੰਦਾ, ਚੁਰਰ ਇਹ ਕਰਦਾ ਉਹ ਹੁੰਦਾ।
ਦੇਖ।
ਟਰਬੋ ਵਾਲਾ ਇੰਜਣ।
ਕਿੰਨੀ ਛੇਤੀ ਕੰਮ ਨਿਬੇੜਤਾ ਨਾ ਅੱਜ ਅਸੀਂ, ਹੈਨਾ ਪ੍ਰੀਤ?
ਹਾਂ ਹਾਂ, ਐਦੂ ਪਹਿਲਾਂ ਕਿ ਸੋਨੂੰ ਪੰਪ ਅਸੀਂ ਦਈਏ, ਇੱਥੋਂ ਵਗ ਜਾਓ।
ਮੈਂ ਤਾਂ ਐ ਕਹਿੰਦਾ ਕਿਤੇ ਕੋਈ ਘਰ ਦੇ ਬਾਬੇ ਬੂਬੇ ਦਾ ਅਸਰ ਤਾਂ ਨਹੀਂ ਆ ਰਿਹਾ।
ਬੇ ਤੂੰ ਜ਼ਿਆਦਾ ਨਾ ਬੋਲੀਏ, ਤੁਰ ਜਾ।
ਉਹ ਮੇਰੀ ਗੱਲ ਸੁਣ ਮੇਰੀ ਗੱਲ ਸੁਣ, ਜੇ ਐਵੇਂ ਹੀ ਕੰਮ ਕਰਦੀਆਂ ਰਹਿਣ ਆਪਾਂ ਆਪਾਂ ਨੂੰ ਕੀ ਲੋੜ ਪਵੇ ਭਲਾ? ਸਾਨੂੰ ਤਾਂ ਨਹੀਂ ਰੋਕ ਟੋਕ ਕੋਈ।
ਸੋਨੂੰ ਸਿਰਫ ਕੰਮ ਤੱਕ ਮਤਲਬ ਹੈ।
ਹਾਂ।
ਅਸੀਂ ਚਾਹੇ ਆਪਦਾ ਘਰ ਦਾ ਕੰਮ ਇੱਕ ਘੰਟੇ ਚ ਨਿਬੇੜੀਏ, ਜੇ ਸਾਰਾ ਦਿਨ ਲਾ ਦਈਏ, ਸੁਣ ਤਾਂ ਕੋਈ ਚੱਕਰ ਨਹੀਂ।
ਨਾ।
ਫਿਰ ਉਰੇ ਖੜੇ ਕੀ ਕਰਦੇ ਹੋ? ਜਾਓ ਅੰਦਰ ਨੂੰ।
ਅਸੀਂ ਸੌਂਨੇ ਆਪਦਾ, ਸਾਨੂੰ ਕੋਈ
ਜਾ ਸੌਂ ਜਾ, ਸੌਂਨੇ ਆ, ਰਾਤ ਹੈ।
ਰਾਤ ਹੈ?
ਹਾਂ, ਫਿਰ ਮੈਂ ਤੈਨੂੰ ਸਹੀ ਕਿਹਾ ਵੀ ਰਾਤ ਹੈ।
ਇਹ ਤਾਂ ਸੁੱਤੀ ਰਹਿੰਦੇ ਨੇ, ਇਹਨਾਂ ਦਾ ਕਿਸਮਤ ਹੈ ਸੁੱਤੀ ਹੋਈ ਹੈ।
ਨਹੀਂ ਨਹੀਂ ਪ੍ਰੀਤੋ, ਆਪਾਂ ਤਾਂ ਰੋਟੀ ਰੋਟੀ ਵੀ ਨਹੀਂ ਬਣਾਈ। ਨਹੀਂ
ਖਾਧੀ ਨਹੀਂ ਰੋਟੀ?
ਬਣਾਈ ਹੋਈ ਨਹੀਂ ਮੈਨੂੰ ਲੱਗਦਾ ਹੈ।
ਬਣਾਈਏ?
ਚੱਲ ਛੱਡ ਦੇ ਝਾੜੂ ਨੂੰ। ਨਹੀਂ ਆਪਾਂ ਰਾਤ ਨੂੰ ਝਾੜੂ ਲਾਈ ਜਾਂਦੀਆਂ ਹਨਾ।
ਫੇਰ ਲਾ ਲੱਗਦਾ ਤਾਂ ਸੂਰਜ ਹੈ ਕਿ ਚੰਦ ਹੈ?
ਨਹੀਂ ਆ ਜਾ, ਨਹੀਂ ਅਬ ਤਾਂ ਰੋਟੀ ਲਾਉਣੇ ਆ ਜਾ।
ਨਹੀਂ ਉਹ ਚੰਨ ਚਾਨਣੀ ਰਾਤ ਹਨਾ।
ਹਾਂ।
ਚੰਨ ਚਾਨਣੀ ਰਾਤ ਮਹਿਰਮਾ ਟਿਮ ਟਿਮਾਉਂਦੇ ਤਾਰੇ।
ਨਹੀਂ ਆ ਜਾ, ਰੋਟੀ ਖਾ ਲਈਏ, ਨਹੀਂ ਤਾਂ ਸੌਂ ਜਾਣਗੇ ਸਾਰੇ। ਆ ਜਾ, ਭੱਜਿਆ ਆ ਜਾ, ਆ ਜਾ।
ਹਾਂ, ਚੱਲ, ਹੈ ਨਹੀਂ ਅਮਨ, ਤੈਨੂੰ ਲੱਗਦਾ ਵੀ ਆਪਣੀ ਸਕੀਮ ਕੰਮ ਕਰੂਗੀ? ਹੋਊਗਾ ਕੋਈ ਇਹਨਾਂ ਤੇ ਅਸਰ?
ਨਹੀਂ ਖਰਚ ਨਹੀਂ, ਉਹ ਆ ਗਏ ਆ ਗਏ ਆ ਗਏ ਆ ਗਏ।
ਹੈਂ? ਚੱਲ ਹੋ ਜਾ ਸਟਾਰਟ। ਹੈ ਨਹੀਂ ਅਮਨ?
ਹਾਂ
ਦੇਖ ਲੈ ਹਨਾ, ਖਾ ਕੇ ਭੋਰਾ ਜੀ ਚੁੰਡੀ, ਹਾਏ ਹਾਏ ਸਵਰਗਾਂ ਦੇ ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ। ਦੇਖ ਲੈ ਪੂਰੇ ਦਿਨ ਦਾ ਕੰਮ ਇੱਕ ਘੰਟੇ 'ਚ ਨਿਬੜ ਗਿਆ, ਪਤੀ ਨਹੀਂ ਲੱਗਿਆ ਵੀ ਕੰਮ ਕਦੋਂ ਦਾ ਕਦੋਂ ਬਣ ਗਿਆ।
ਨਹੀਂ ਸੱਚੀ ਗੱਲ ਆ। ਨਹੀਂ ਪ੍ਰੀਤੋ, ਮੈਨੂੰ ਤਾਂ ਨਾ ਐਨ ਪੂਰਾ ਸਰੂਰ ਚੜਿਆ ਪਿਆਗਾ, ਮੈਂ ਤਾਂ ਐ ਅੰਬਰਾਂ 'ਚ ਡਾਰੀਆਂ ਲਾਈ ਜਾਂਦੀ ਹੁੰਦੀ ਹਾਂ ਜਿਵੇਂ, ਮੈਂ ਤਾਂ ਐ ਚਿੱਤ ਕਰੀ ਜਾਂਦਾ ਹੈ।
ਨਹੀਂ ਮੈਨੂੰ ਤਾਂ ਐ ਜਿਵੇਂ ਜਵਾਕ ਨੀ ਕਿਤਾਬਾਂ 'ਚ ਪੜ੍ਹਦੇ ਹੁੰਦੇ ਅੱਗੇ ਪਰੀਆਂ ਆਸਮਾਨ 'ਚ ਉੱਡਦੀਆਂ ਹੁੰਦੀਆਂ ਨੇ।
ਹਾਂ
ਸਹੁੰ ਲੱਗੇ ਮੈਂ ਤਾਂ ਜਦੋਂ ਦੂਜਾ ਚਮਚਾ ਲਾਇਆ ਅੱਧੇ ਕੁ ਘੰਟੇ ਬਾਅਦ ਮੈਨੂੰ ਤਾਂ ਐ ਲੱਗੇ ਵੀ ਸੱਚੀ ਅੰਬਰਾਂ 'ਚ ਉੱਡਦੀ ਫਿਰਦੀ, ਮੈਂ ਤਾਂ ਫਾਈਲਾਂ ਪਾਉਂਦੀ ਫਿਰਦੀ ਹੁੰਨੀ ਆ।
ਹਾਏ ਹਾਏ ਨਹੀਂ ਸੱਚੀ। ਨਹੀਂ ਪ੍ਰੀਤੋ, ਨਹੀਂ ਉਦੋਂ ਨੂੰ ਆਪਾਂ ਨੂੰ ਕਿਉਂ ਨਾ ਸਕੀਮ ਲੜੀ? ਨਹੀਂ ਆਪਾਂ ਤਾਂ ਐਵੇਂ ਆ ਹੱਡ ਗੋਡੇ ਤੜਾਉਂਦੀਆਂ ਰਹੀਆਂ, ਹੁਣ ਤਾਂ ਇਹ ਫੁੱਲਾਂ ਵਾਂਗੂ ਹੌਲੀ ਹੋ ਰਹੀ ਐ। ਨਹੀਂ ਬਾਹਲੇ ਸਰੂਰ ਬਣਿਆ ਪਿਆ ਮੇਰਾ ਤਾਂ ਸੁੱਖ ਨਾਲ।
ਨੀ ਸਰੂਰ ਤਾਂ ਬਣਨੀ ਆ, ਆਪਾਂ ਤਾਂ ਬੌਲੀਆਂ ਸੀ, ਉਹੀ ਬੰਦਿਆਂ ਨਾਲ ਲੜੀ ਗਈਆਂ। ਹਾਂ ਵੀ ਤੁਸੀਂ ਭੁੱਕੀ ਖਾਂਦੇ ਹੋ ਹਨਾ, ਪੈਸੇ ਖਰਾਬ ਕਰਦੇ ਹੋ।
ਹੋਰ
ਪਤਾ ਤਾਂ ਹੁਣ ਲੱਗਿਆ, ਹੁਣ ਲਿਆਇਆ ਕਰਨਗੇ ਅੱਧੀ ਕਿੱਲੋ ਪਾਈਆ, ਆਪਾਂ ਰੱਖ ਲਿਆ ਕਰਾਂਗੇ, ਰੋਜ਼ ਖਾਇਆ ਕਰਾਂਗੇ।
ਨੀ ਸੱਚੀ ਗੱਲ ਐ। ਨੀ ਮੈਂ ਤਾਂ ਸਾਰੀ ਲੁਕੋ ਲਿਆ ਕਰੂੰ, ਮੈਂ ਖੂ ਮੈਨੂੰ ਕੀ ਪਤਾ ਕਿੱਥੇ ਰੱਖਤੀ ਤੂੰ। ਨੀ ਮੇਰੇ ਵਾਲਾ ਤਾਂ ਬਾਹਲਾ ਭੁਲੱਕੜ, ਨਾਲੇ ਉਹਦੀ ਭੁੱਲ ਜਾਂਦਾ ਤਾਂ ਗੱਲ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਨਹੀਂ ਹੁਣ ਤਾਂ ਐ ਹੋ ਰਿਹਾ, ਉਹ ਨਹੀਂ ਕਹਿੰਦੇ ਹੁੰਦੇ ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ, ਨਜ਼ਾਰੇ ਆਈ ਜਾਂਦੇ ਨੇ, ਪਤੀ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ, ਉੱਪਰ ਦੀ ਲੱਗੀ ਜਾਂਦਾ ਸਾਰਾ ਕੁਛ।
ਹੋਰ ਜਾਈ ਜਾਂਦੇ ਨੇ, ਹਾਏ ਹਾਏ ਆਈ ਜਾਂਦੇ ਨੇ,
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਸਿਰ ਤੋਂ।
ਹਾਏ ਹਾਏ।
ਅੱਛਾ ਜੀ, ਐਡੀਆਂ ਵੱਡੀਆਂ ਗੱਲਾਂ ਚੱਲ ਰਹੀਆਂ ਨੇ, ਸਾਨੂੰ ਤਾਂ ਪਤਾ ਹੀ ਨਹੀਂ ਸੀ ਆ। ਕਿਉਂ ਬਰਾਉਣਿਆ?
ਇਹ ਉਹ ਤਾਂ ਠੀਕ ਆ ਮੇਰੇ ਸਾਲਾਂ ਦੀ, ਉਹ ਤੁਸੀਂ ਕਦੋਂ ਤੋਂ ਸਟਾਰਟ ਕਰਤਾ ਇਹ ਕੰਮ ਆ ਜਿਹੜਾ ਇੱਕ ਬੋਲਣ ਲੱਗ ਰਹੀ ਅਸੀਂ ਖਾਣ ਲੱਗੀਆਂ?
ਕੀ ਕੀ ਖਾਣ ਲੱਗ ਗਈਆਂ?
ਅਸੀਂ ਕੀ ਖਾਧਾ? ਅਸੀਂ ਤਾਂ ਆਹ ਰੋਟੀ ਬਣਾਉਂਦੀਆਂ ਸੀ ਹੁਣ। ਚੱਲ
ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੀਆਂ ਅਸੀਂ।
ਕੀ ਕੀ ਮਾੜਾ ਖਾਦਾ ਫਿਰ ਅਸੀਂ ਨੇ ਕੁਛ?
ਆਹੋ, ਆ ਜਿਹੜੀ ਕਹਿੰਦੀ ਸੀ ਚੁੰਡੀ ਕਲਾ ਲਈ।
ਚੁੰਡੀ ਤਰਾਖ ਦੀ ਚੁੰਡੀ ਖਾਧੀ ਤੀ, ਬਾਬੇ ਨੇ ਭਬੂਤੀ ਦਿੱਤੀ ਤੀ, ਉਹ ਲਾਈ ਤੀ ਅਸੀਂ ਨੇ ਤਾਂ।
ਹਾਂ, ਨਹੀਂ ਜਾਣਦੇ ਜਾਣਦੇ, ਬਾਲੀ ਚਲਿੱਤਰੋ ਜੀ ਨਾ ਬਣਾ, ਪਤਾ ਮੈਨੂੰ।
ਇਹ ਚੁੰਡੀ ਤੋਂ ਕੰਮ ਚੱਲਦਾ, ਕੜਛੀ ਤੇ ਜਾ ਕੇ ਖੜਦਾ।
ਅੱਛਾ
ਹਾਂ, ਸਾਨੂੰ ਤਾਂ ਪਤਾ ਸਾਡੀ ਦੇਹ ਨੂੰ ਲੱਗਿਆ ਹੋਇਆ।
ਫਿਰ ਕੀ ਹੁੰਦਾ, ਜਿੱਥੇ ਸੋਡੀ ਦੇਹ ਨੂੰ ਲੱਗਿਆ ਰੋਗ ਉੱਥੇ ਅਸੀਂ ਆ ਚੁੰਡੀ ਦਾ ਰੋਗ ਅਸੀਂ ਲਾ ਲਾਂਗੇ, ਕੀ ਫਰਕ ਪੈਂਦਾ ਹੈਗਾ?
ਸਾਡੀ ਨੂੰ ਵੀ ਲੱਗ ਜੂਗਾ। ਚੱਲ
ਓਹੋ ਮੇਰੇ ਸਾਲੀ ਦਿਓ, ਜੇ ਤੁਸੀਂ ਵੀ ਲੱਗੀਆਂ ਖਾਣਾ, ਘਰ ਕਿਵੇਂ ਚੱਲੂਗਾ ਪਹਿਲਾਂ ਇਹ ਦੱਸ।
ਉਹ ਆਪ ਹੀ ਚੱਲੀ ਜਾਊ, ਰੰਗ 'ਚ ਭੰਗ ਨਾ ਪਾਓ, ਜਾ ਕੇ ਆਪਦਾ ਕੰਮ ਕਰ ਲਓ, ਅਸੀਂ ਆਪਦਾ ਕੰਮ ਕਰਦੇ ਆਂ। ਹੈ ਨੀ ਚਾਹ ਦੀ ਘੁੱਟ ਬਣਾ ਕੇ ਚਮਚਾ ਚਮਚਾ ਹੋਰ ਨਾ ਲਾਈਏ।
ਹਾਂ
ਹੈ
ਫਿੱਟੇ ਮੂੰਹ ਤੁਹਾਡੇ,
ਚੱਲ ਆ ਜਾ,
ਹੈ
ਉਹ ਫਿੱਟੇ ਮੂੰਹ
ਕੰਡੇ ਜਿਹੀ ਚਾਹ ਧਰਦੇ ਆ।
ਹਾਂ
ਤੁਹਾਡੇ। ਨਹੀਂ ਇੰਨੀ ਮਹਿੰਗੀ ਆਊਗੀ ਕਿੱਥੋਂ ਜਦੋਂ ਸਾਰਾ ਟੱਬਰੇ ਖਾਣ ਲੱਗ ਗਿਆ।
ਵੇ ਬਸ ਵੇ, ਮੈਂ ਤਾਂ ਬਾਹਲੀ ਸਰੂਰ ਚੜਿਆ ਪਿਆਗਾ, ਮੈਂ ਤਾਂ ਅੰਬਰਾਂ 'ਚ ਡਾਰੀਆਂ ਲਾਈ ਜਾਂਦੀ ਆ। ਮੈਂ ਤਾਂ ਇਹਨਾਂ ਨੂੰ ਕੰਡੇ ਜਿਹੀ ਚਾਹ ਬਣਾ ਕੇ ਪੀਏ ਆਪਾਂ ਫਿਰ।
ਨਹੀਂ
ਹਾਏ ਓਏ
ਨਹੀਂ
ਨੀ ਭੈਣੇ, ਨੀ ਭੈਣੇ, ਦੇਖ ਜੇ ਐਵੇਂ ਬੁੜੀਆਂ ਲੱਗੀਆਂ ਨਾ ਨਸ਼ੇ ਕਰਨ, ਫਿਰ ਘਰ ਕਿਵੇਂ ਚੱਲਣਗੇ?
ਰੱਬਾ,
ਘਰ ਤਾਂ ਖਰਾਬ ਹੋ ਜਾਣਗੇ।
ਮੇਰੀ ਗੱਲ ਸੁਣੋ ਜੀ, ਉਹ ਵੀ ਨਹੀਂ ਇੰਨਾ ਅਸਰ ਕਰਦੀ ਹੈਗੀ ਜਿਹੜੀ ਤੁਸੀਂ ਲੈ ਕੇ ਆਉਂਦੇ ਉਹੀ ਪਾਊਡਰ ਜਾ। ਅਸੀਂ ਤਾਂ ਡੋਡੇ ਲਿਆ ਰੱਖੇ ਨੇ, ਜੂਸਰ 'ਚ ਮਿਕਸੀ 'ਚ ਪੀ ਕੇ ਨਾ ਚਾਹ ਵਾਲੀ ਬਾਟੀ ਦੇ ਵਿੱਚ ਪਾ ਕੇ ਘੋਲ ਕੇ ਫੇਰ ਪੀਵਾਂਗੇ।
ਹਾਏ ਹਾਏ, ਜਮਾ ਪਿਓਰ ਐਨ ਪਿਓਰ।
ਆ ਪਿਓਰ।
ਤੁਹਾਡੇ ਦਾ ਪਤਾ ਨਹੀਂ ਕੀ ਘੁਲਿਆ ਮਿਲਿਆ ਹੁੰਦਾ, ਅਸੀਂ ਤਾਂ ਪਿਓਰ ਲਿਆ ਰੱਖੇ ਐ।
ਹਾਂ,
ਨੀ ਆਗ ਮੰਨੇ ਆ ਬੰਨੇ ਤੇਰੇ ਮੂਰੇ ਦੋਏ ਹੱਥ, ਤੂੰ ਚੁੱਪ ਕਰ ਜਾ। ਅਸੀਂ ਤਾਂ ਕੋਈ ਵੀ ਨਸ਼ਾ ਨਹੀਂ ਕਰਦੇ, ਅਸੀਂ ਨਹੀਂ ਖਾਂਦੇ।
ਦੋਏ ਮੈਂ ਬੰਦਾ
ਅਸੀਂ ਤਾਂ ਕਰਾਂਗੇ ਨਸ਼ਾ।
ਨਾ ਅਸੀਂ ਤਾਂ ਕਰਾਂਗੇ, ਸਾਡਾ ਨਹੀਂ ਹੁਣ ਸਰਦਾ।
ਹਾਂ, ਆ ਜਾ ਚੱਲੀਏ।
ਤੇ ਅਸੀਂ ਤਾਂ ਛੱਡ ਦਾਂਗੇ
ਹਾਂ,
ਆ ਜਾ ਨੀ ਪ੍ਰੀਤੋ,
ਇਸ ਤੋਂ ਬਾਅਦ।
ਨਾ ਨਾ ਨਾ, ਅਸੀਂ ਤਾਂ ਕਰਾਂਗੇ ਕਰਾਂਗੇ
ਇਹ
ਅਸੀਂ ਤਾਂ ਆ ਜਾ ਆ ਜਾ,
ਕਰਾਂਗੇ।
ਨਾ ਕੋੜ ਲਾਓ
ਚੱਲ ਰਗੜ ਰਗੜ ਤੂੰ ਡੋਡੇ ਰਗੜ ਭਲਾ।
ਨਾ ਨਾ, ਅਸੀਂ ਤਾਂ ਕਰਾਂਗੇ।
ਹੈ ਅਮਰ ਤੋਏ, ਉਹ ਕੰਜਰ ਦੇ ਬਾਜਾ ਤਾਂ ਆਪਣਾ ਵੀ ਨਹੀਂ ਵੱਜਦਾ ਤੀ, ਜੇ ਤੀਵੀਆਂ ਵੀ ਭੁੱਕੀ ਖਾਣ ਲੱਗੀਆਂ ਘਰ ਤਾਂ ਹੱਥ ਨੂੰ ਉੱਜੜ ਜੂਗਾ, ਫੇਰ ਕਿਵੇਂ ਬਾਜਾ ਵੱਜੂਗਾ?
ਉਹ ਗੱਲ ਤਾਂ ਤੇਰੀ ਸਹੀ ਆ ਪ੍ਰਾਹੁਣਿਆ, ਜੇ ਬੁੜੀਆਂ ਵੀ ਨਸ਼ੇ ਲੱਗੀਆਂ ਕਰਨ ਘਰ ਕਿਵੇਂ ਚੱਲਣਗੇ?
ਓਏ ਆ ਤਾਂ ਨਵੀਂ ਚੰਦ ਚੜ ਗਿਆ।
ਆਪਾਂ ਵੀ ਤਾਂ ਉਹੀ ਕੋੜ ਲਾ ਰੱਖਿਆ। ਮੇਰੀ ਗੱਲ ਸੁਣ ਲਾ, ਮੈਂ ਲਿਆਣਾ ਮੇਰੀ ਭੈਣ ਨੂੰ ਬੁਲਾ ਕੇ, ਉਹੀ ਕਰੂ ਕੋਈ ਹੱਲ।
ਉਹ ਕਿਹੜੀ ਭੈਣ ਨੂੰ?
ਉਹ ਪਤਾ ਤਾਂ ਹੈਗਾ ਤੈਨੂੰ ਯਾਰ, ਉਹਨੂੰ ਭੂਆ ਭੂਆ ਵੀ ਕਹਿੰਦੇ ਨੇ ਪਿੰਡ 'ਚ, ਭੂਆ ਛੜੀ ਵੀ ਕਹਿੰਦੇ ਨੇ।
ਉਹ ਛੋ ਪੀਣੀ ਪ੍ਰਿੰਟ ਨੂੰ।
ਆਹੋ।
ਚੱਲ ਲਿਆ ਜੇ ਆ ਕੇ ਉਹ ਤੋਂ ਕੰਮ ਬਣ ਜੇ ਕੋਈ ਲੋਟੂ ਤਾਂ ਮੇਰੇ ਨਾਲ ਬਣਦੀ ਨਹੀਂ ਉਹਦੀ।
ਉਹ ਚੱਲ ਚੰਗਾ, ਤੇਰੀ ਬਣਦੀ ਵੀ ਆ ਕਿਸੇ ਨਾਲ।
ਹਾਂ ਮੈਂ ਬਹਿਨਾ, ਤੂੰ ਚੱਲ ਲਿਆ ਬੁਲਾ ਕੇ।
ਬਹਿ ਜਾ ਉਰੇ, ਮੈਂ ਲਿਆਣਾ ਬੁਲਾ ਕੇ।
ਲੈ ਇਹਨਾਂ ਨੂੰ ਵੀ ਨਾ ਭੂਣ ਜੇ ਉੱਠਣ ਨਹੀਂ ਦਿੰਦੇ ਹੈਗੇ, ਸਾਰੀ ਭੰਨੀ ਪਈਆਂ ਨੇ।
ਲੈ ਆਹ ਲੱਗ ਰਹੀ ਆ ਉਰੇ ਭੈਣ ਤਾਂ ਬਾੜੇ 'ਚ ਪਾਥੀਆਂ ਥੱਲਣ। ਨਹੀਂ ਭੈਣੇ, ਨਹੀਂ ਮੈਂ ਘਰੇ ਜਾਣ ਦੇ ਬੋਲ ਮਾਰ ਕੇ ਆਇਆ, ਘਰੇ ਦਾ ਬਾਹਰ ਲੱਗਿਆ ਪਿਆ ਤੀ, ਮੈਂ ਕਿਹਾ ਪਤਾ ਨਹੀਂ ਕਿੱਧਰ ਜਾ ਰਹੀ ਆ।
ਵੇ ਕੀ ਹੋ ਗਿਆ ਬਾਈ?
ਫਿਰ ਮੈਂ ਆਖਿਆ ਮੈਂ ਬਾੜੇ 'ਚ ਨਾ ਹੋਵੇ ਕਿਤੇ,
ਕਿਉਂ ਬੇਬੇ ਕਿੱਧਰ ਬਾਗੀ? ਉਹ ਬਾਗੀ ਹੋਣੀ ਮਨ ਕਰੇ ਮੇਰੇ ਤਾਈ ਕੇ ਘਰੇ।
ਮੈਨੂੰ ਨਹੀਂ ਪਤਾ ਕਿੱਧਰ ਗਈ ਆ ਉਹ।
ਮੈਂ ਤਾਂ ਕੀ ਕੀ ਕੰਮ ਸੀਗਾ ਪਹਿਲਾਂ ਦੱਸ।
ਮੈਂ ਤਾਂ ਤੇਰੇ ਕੋਲੇ ਆਇਆ ਤੀ ਆ, ਉਹ ਤੇਰੇ ਵਾਲੀ ਭਰਜਾਈ ਭੁੱਖੀ ਲੱਗੀ ਖਾਣਾ।
ਹਾਂ ਦੱਸ ਵੀਰੇ। ਭਰਜਾਈ ਭੁੱਕੀ ਲੱਗ ਗਈ ਖਾਣ?
ਹੋਰ
ਵੀਰੇ ਘੱਟੋ ਘੱਟੀ ਤੂੰ ਤਾਂ ਸ਼ਰਮ ਕਰ, ਤੂੰ ਤਾਂ ਨਾ ਮੈਨੂੰ ਮਖੌਲ ਕਰ ਨਾ। ਭਰਜਾਈ ਦਾ ਦਿਮਾਗ ਖਰਾਬ ਹੋਇਆ ਭਲਾ ਉਹ ਭੁੱਕੀ ਖਾਊਗੀ?
ਨੀ ਭੈਣੇ ਮਖੌਲ ਨਹੀਂ ਕਰਦਾ, ਮੈਂ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਆਇਆ, ਕਹਿੰਦੀ ਇਹ ਤਾਂ ਨਜ਼ਾਰੀ ਵਾਲਾ।
ਤੈਂ ਖਾਂਦੀਆਂ ਦੇਖੀਆਂ ਨੇ ਭਲਾ?
ਹੁਣ ਜਦੋਂ ਗੱਲਾਂ ਲੱਗ ਰਹੀਆਂ ਤੇ ਉਹ ਤਾਂ ਐਂ ਫਿਰਦੀਆਂ ਤੇ ਜਿਵੇਂ ਕਪੈਨ ਨਹੀਂ ਫਿਰਦੀ ਹੁੰਦੀ ਭੱਜੀ, ਹੈਂ ਐਂ ਫਿਰਦੀਆਂ ਤੇ ਭੱਜੀਆਂ।
ਨਾ ਫਿਰ ਤੁਸੀਂ ਮਾੜੀ ਮੋਟੀ ਕਰਨੀ ਸੀ ਖੜਕੱਤੀ।
ਨਹੀਂ ਅਸੀਂ ਖੜਕੈਂਤੀ ਕੀ ਕਰੀਏ, ਉਹ ਤਾਂ ਕਹਿੰਦੀ ਜਦੋਂ ਤੁਸੀਂ ਖਾਂਦੇ ਹੋ ਅਸੀਂ ਵੀ ਐਂ ਖਾਵਾਂਗੇ। ਲੈ ਦੱਸੋ ਹੁਣ।
ਚੱਲ ਭਾਈ ਊਂ ਤਾਂ ਦੋਸ਼ ਉਹਨਾਂ ਨੂੰ ਵੀ ਨਹੀਂ ਹੈਗਾ ਹੈ ਨਾ, ਤੇ ਮਾੜਾ ਮੋਟਾ ਜਿਹਾ ਜਿਹਾ ਪਰਿਵਾਰ ਹੁੰਦਾ ਹੈਗਾ ਫਿਰ ਅਸਰ ਤਾਂ ਪੈਂਦਾ ਹੀ ਹੈ ਨਾ ਟੱਬਰ ਤੇ ਸਾਰੇ ਤੇ।
ਆਏਂ ਆ ਭੈਣੇ, ਚੱਲ ਊਂ ਤਾਂ ਕੋਈ ਨਸ਼ਾ ਮਾੜਾ ਨਹੀਂ ਆ, ਕੰਮ ਕਰਾਂਦਾ। ਆਇਆ ਭੈਣੇ ਜੇ ਸਾਰੀ ਨਸ਼ਾ ਲਾਗੇ ਕਰਨਾ ਫਿਰ ਘਰ ਕਿਵੇਂ ਚੱਲੂਗਾ?
ਫਿਰ ਹਾਂ ਹਾਂ ਉਹੀ ਤਾਂ ਮੈਂ ਕਹਿੰਦੀ ਆ, ਫਿਰ ਇਹ ਤਾਂ ਤੁਸੀਂ ਸੋਚਣਾ ਚਾਹੀਦਾ ਨਾ।
ਗੱਲ ਤਾਂ ਇਹ ਆ। ਫਿਰ ਐਂ ਕਰ ਭੈਣੇ, ਤੂੰ ਸਮਝਾ ਕੇ ਆ ਮਾੜਾ ਮੋਟਾ। ਚੱਲ ਆ ਜਾ ਨਾਲੇ ਚੱਲ। ਹਾਂ
ਚੱਲ ਕੋਈ ਨਾ ਬਾਈ, ਮੈਂ ਲਾਉਂਗੀ ਜ਼ੋਰ, ਜੇ ਮੇਰੇ ਸਮਝਾਏ ਸਮਝੇ ਤਾਂ ਹੈ ਨਾ।
ਹਾਂ ਚੱਲ ਇੱਧਰ ਦੀ ਆ ਜਾ।
ਚੱਲ ਆ ਜਾ ਉਧਰ ਦੀ ਆ ਜਾ ਬਾਈ।
ਹੈ ਨਹੀਂ ਅਮਨਾ, ਆ ਬਾਈ ਨੂੰ ਕੀ ਹੋ ਗਿਆ ਤੂੰ ਮੂੰਹ ਡੇਕੀ ਬੈਠੇ?
ਹੂੰ ਵੇ ਕੀ ਹੋ ਗਿਆ ਹੁਣ ਤੈਨੂੰ?
ਆ ਜਾ ਭੈਣੇ ਤੁਰਿਆ ਹੁਣ।
ਆ ਜਾ ਆ ਜਾ ਓਏ ਆ ਜਾ।
ਹੈ ਨੀ ਭਾਬੀ, ਆ ਮੈਂ ਕੀ ਸੁਣਦੀ ਆ, ਬਾਈ ਕਹਿੰਦਾ ਤੂੰ ਭੁੱਕੀ ਖਾਣ ਲੱਗ ਗਈ ਹੈ।
ਆ ਜਾ ਨੀ ਆ ਜਾ ਰਾਣੀ।
ਲੈ ਕੌਣ ਕਹਿੰਦਾ?
ਇਹ ਕੱਲੀ ਇਹ ਨਹੀਂ ਆ, ਮੇਰੇ ਵਾਲੀ ਵੀ ਲੱਗੀ।
ਉਹ ਬਾਈ ਬਹਿ ਜਾ ਬਹਿ ਜਾ, ਜਿਹੇ ਜਿਹਾ ਬੰਦਾ ਆਪ ਹੁੰਦਾ ਨਾ ਉਹਨੂੰ।
ਬੱਲਾ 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 ਬੱਲਾ, ਰੌਣਕਾਂ ਲੱਗੀਆਂ ਪਈਆਂ।
ਉਹ ਤੈਨੂੰ ਕਿਹਨੇ ਬੋਲਾਏ ਸੀ ਉਰੇ ਪ੍ਰਾਹੁਣਿਆ।
ਨਾ
ਨਹੀਂ, ਮੈਂ ਤਾਂ ਦੇਖ ਲਿਆ ਤਾਂ। ਅੱਛਾ, ਪ੍ਰਾਹੁਣਾ ਆ ਰਿਹਾ ਹੈ।
ਇਹ ਪ੍ਰਾਹੁਣਾ ਇੱਥੇ ਹੀ ਬੈਠੇ ਡੇਰੇ ਲਾਈ ਉਦੋਂ ਦਾ।
ਸਤਿ ਸ੍ਰੀ ਅਕਾਲ ਜੀ।
ਉਹ ਠੀਕ ਆ, ਸਤਿ ਸ੍ਰੀ ਅਕਾਲ। ਤੂੰ ਖੜ ਜਾ, ਪਹਿਲਾਂ ਗੱਲ ਚੱਲ ਰਹੀ ਹੈ ਕੰਮ ਦੀ, ਗੱਲ ਸੁਣ ਲੈ।
ਦੇਖ ਰਾਣੀ, ਜਿਹੋ ਜਿਹਾ ਬੰਦਾ ਆਪ ਹੁੰਦਾ ਉਹਨੂੰ ਸਾਰੇ ਉਹੇ ਜਿਹੇ ਦਿੰਦੇ ਨੇ। ਹੁਣ ਇਹ ਨਸ਼ਾ ਪੱਤਾ ਕਰਦੇ ਨੇ, ਇਹਨਾਂ ਨੂੰ ਆਇਆ ਵੀ ਅਸੀਂ ਵੀ ਨਸ਼ਾ ਪੱਤਾ ਕਰਦੇ ਹਾਂ। ਹੁਣ ਸਾਡੇ ਚ ਉਹੀ ਫੁਰਤੀ ਜ਼ਿਆਦੇ, ਕੰਮ ਅਸੀਂ ਫਟਾਫਟ ਨਿਮੇੜਤਾ।
ਹੈ ਕੁੜੇ ਅਮਨ, ਤੂੰ ਵੀ ਨਾਲ ਹੀ ਰਲ ਗਈ ਹੈ।
ਲੈ ਹੋਰ। ਨਹੀਂ, ਮੈਂ ਕੀ ਰਲ ਗਈ ਨਾਲ ਰਾਣੀ, ਹੁਣ ਅਸੀਂ ਕੀ ਕੀਤਾ? ਅਸੀਂ ਤਾਂ ਕੰਮ ਧੰਦਾ ਨਿਬੇੜਿਆ।
ਮਤਬਲੇ ਨਹੀਂ ਪੈਦਾ ਹੋ ਸਕਦਾ, ਬਿਨਾਂ ਖਾਏ ਤਾਂ ਇੰਨੇ ਚੱਕਰ ਬਣ ਜਾਣ, ਮੇਰੀ ਗਰੰਟੀ ਆ।
ਇਹ ਤਾਂ ਇਹਨਾਂ ਨੂੰ ਪਤਾ ਹੈ ਨਾ, ਇਹ ਖਾਂਦੇ ਨੇ ਤਾਂ ਕਰਕੇ ਇਹਨਾਂ ਨੂੰ ਪਤਾ ਹੈ।
ਫਿਰ ਇਹ ਖਾਂਦੇ ਨੇ, ਇਹਨਾਂ ਨੂੰ ਪਤਾ ਹੋਣਾ, ਅਸੀਂ ਤਾਂ ਕੋਈ ਨਹੀਂ ਖਾਂਦੀਆਂ।
ਹਾਂ, ਸਹੀ ਗੱਲ ਹੈ।
ਇਹ ਤਾਂ ਪੀਟੀ ਊਸ਼ਾ ਵਾਂਗੂ ਐ ਫਿਰਦੀਆਂ ਨੇ ਚੱਕਰੀ ਬੰਨੀ, ਕਦੇ ਉਧਰ ਲੰਘੀ, ਕਦੇ ਉਧਰ ਲੰਘੀਆਂ।
ਕਿਹੜਾ, ਮੇਰੀ ਗੱਲ ਸੁਣ, ਮੈਂ ਮੇਰੀ ਮੇਰੀ ਗੱਲ ਸੁਣ ਬਾਈ, ਕਿਹੜਾ ਕੰਜਰ ਕਹਿੰਦਾ ਵੀ ਅਸੀਂ ਖਾਂਦੇ ਆ? ਮੂੰਹ ਤੇ ਕਰਾ।
ਨਾ ਫਿਰ ਚੱਕਰੀ ਮੰਗਵਾ
ਅਸੀਂ ਸੁਣਿਆ ਉੱਥੇ ਹੋਟਲ ਵਿੱਚ ਲੁੱਕ ਕੇ
ਮੇਰੇ ਸਾਲੇ ਦਾ ਪ੍ਰਾਹੁਣਿਆ, ਆਪ ਤਾਂ ਕਹਿੰਦਾ ਮੈਨੂੰ ਪੰਦਰਾਂ ਕਿੱਲੇ ਜ਼ਮੀਨ ਦੇ ਆਂਦੇ ਨੇਗੇ, ਠੀਕ ਆ?
ਫਿਰਦੇ ਨੇ, ਕੰਮ ਵੀ ਕਰਨਾ ਪੈਂਦਾ ਹੈ ਨਾ। ਹੁਣ ਕੰਮ ਹੋਰ ਦੱਸ ਕੌਣ ਕਰੂਗਾ?
ਉਹ ਬਟਨ ਵਾਲਾ ਫੋਨ ਲੈ ਲੈ, ਗੱਲ ਉਹ ਕਰ ਲੈਂਦਾ, ਕੀ ਕਹਿੰਦੇ ਹੁੰਦੇ ਨੇ, ਹਾਂ, ਰਿਕਾਰਡਿੰਗ ਕਰ ਲੈਂਦਾ ਇਹਨਾਂ ਦੀ।
ਰਿਕਾਰਡਿੰਗ। ਉਹ ਅਸੀਂ ਖਾਨਦਾਨੀ ਬੰਦੇ ਆ, ਮਾਂ ਚੱਲ ਕਾਹਨੂੰ ਇਹੋ ਜਿਹਾ ਕੰਮ ਕਰਦਾ।
ਹੁਣ ਆਪਾਂ ਕੀ ਸਬੂਤ ਦਈਏ?
ਆਹ ਖਾਨਦਾਨੀ ਬੰਦੇ ਨੇ ਇਹ, ਤਾਂ ਹੀ ਨਸ਼ਾ
ਇਹ ਹਜੇ ਤਾਂ ਨਹੀਂ ਕਰਦੀਆਂ ਹੈਗੀਆਂ, ਇਹ ਜਾਣਦੀ ਆ ਮੈਂ ਵਿਚਾਰੀ ਨੂੰ। ਹਾਂ
ਤੂੰ ਭਾਈ ਰਾਣੂ ਆ ਕੀ ਰਾਣੀ, ਪੁੱਛ ਲੈ ਇਹਨਾਂ ਨੂੰ, ਪੁੱਛ ਲੈ ਇਹਨਾਂ ਨੂੰ।
ਖਾਂਦੇ ਨੇ।
ਤਾਂ ਮੈਨੂੰ ਤਾਂ ਐ ਲੱਗਦਾ ਮੇਰੀ ਪੁੜੀ ਵੀ ਢਿੱਲੀ ਜੀ ਹੋ ਗਈ, ਮੇਰੇ ਵਾਲੀ ਚੋਂ ਕੱਢ ਕੱਢ ਖਾਈ ਜਾਂਦੀਆਂ ਨੇ।
ਲੈ ਦੱਸ
ਨਾ ਤੂੰ ਕਹਿੰਦਾ ਇਹ ਐ ਐ ਚੱਕਰੀ ਵਾਂਗੂ ਘੁੰਮਦੀਆਂ ਫਿਰਦੀਆਂ ਨੇ ਹੈ।
ਮਹਾ ਚੱਕਰੇ ਬਹੁਤ ਤੇ।
ਨਾ ਫਿਰ ਤੂੰ ਕਰਵਾ ਦਿਆ ਕਰਨ ਨਾਲ ਕੰਮ ਧੰਦਾ, ਇਹਨਾਂ ਨੂੰ ਇੰਨਾ ਫਿਰਨ ਦੀ ਲੋੜ ਹੀ ਨਹੀਂ ਹੈਗੀ।
ਰਾਣੀ,
ਇਹ ਗੱਲ ਤਾਂ ਨਸ਼ੇ ਦੀ ਚੱਲ ਰਹੀ ਆ, ਮੋੜ ਕੋੜ ਕੇ ਬੋਤੀ ਫੇਰ ਵੋੜ ਥੱਲੇ ਲੈ।
ਰਾਣੀ ਇਹ ਐਂ ਕਹਿੰਦਾ ਵੀ ਕੰਮ ਇਹਨਾਂ ਨੇ ਛੇਤੀ ਨਿਬੇੜ ਤੇ।
ਹਾਂ ਫਿਰ ਨਹੀਂ, ਇਹ ਐਂ ਕਹਿੰਦਾ ਵੀ ਇਹ ਨਸ਼ਾ ਖਾਂਦੇ ਨੇ ਤਾਂ ਕੰਮ ਛੇਤੀ ਨਿਬੇੜਦੇ ਨੇ। ਵੀ
ਉਹੀ ਮਰੀ ਜਾਂਦਾ ਰਾਣੀ, ਇਹਨਾਂ ਦੀਆਂ ਸੁਣ ਲੀਆਂ ਤਾਂ।
ਮੈਂ ਉਹੀ ਕਹਿੰਦੀ ਵੀ ਤੈਂ ਦੇਖੀ ਨੇ ਇਹ
ਇਹ
ਉਹ ਸਾਡੇ ਚ
ਖਾਂਦੀਆਂ
ਆਹ ਬੰਦਾ ਹੱਥ, ਅਸਤਾ ਘਰ ਦੇ ਕੰਮ 'ਚ ਹੱਥ ਵਟਾ ਦਿਆ ਕਰਾਂਗੇ।
ਫੁਰਤੀ ਇੰਨੀ ਆ ਗਈ।
ਕਹਿੰਦੀ ਉਹ ਤਾਂ ਨੱਕ ਨਾਲ ਲਕੀਰਾਂ ਵੀ ਕੱਢਦਾ ਨੇ ਆ, ਪਰ ਆਹ ਕੋੜ ਨਾ ਪੱਲੇ ਪਾਇਓ, ਇਹਨੂੰ ਛੱਡ ਦੋ ਭੁੱਕੀ ਨੂੰ,
ਲੈ
ਵੇ।
ਇਹ 'ਚ ਕੁਛ ਨਹੀਂ ਰੱਖਿਆ।
ਇਹਦਾ ਔਖਾ ਹੈ ਬਾਈ, ਔਖਾ, ਇਹ ਨਹੀਂ ਪੁੱਗਦਾ।
ਆ ਕੰਮ ਕੰਮ ਧੰਦਾ ਤਾਂ ਨਾ, ਗੱਲ ਸੁਣ ਮੇਰੀ, ਕੰਮ ਧੰਦਾ ਤਾਂ ਨਾ ਇਹ ਆਪ ਹੀ ਕਰ ਲੈਣਗੀਆਂ।
ਤੂੰ ਤਾਂ ਬਹਿ ਜਾ ਮੱਦੀ, ਤੂੰ ਨਾ ਵਿੱਚ ਬੋਲ।
ਜਿਹੜਾ ਚੀਜ਼ ਜਿਹੜੀ ਚੀਜ਼ ਛੱਡਣ ਵਾਲੀ ਹੈ ਨਾ, ਤੁਸੀਂ ਉਹ ਛੱਡ ਦਿਓ, ਫੇਰ ਤੁਸੀਂ ਇਹਨਾਂ ਨੂੰ ਕਹਿਣ ਜੋਗੇ ਹੋਵੋਗੇ।
ਹਾਂ, ਖਾਂਦੇ ਤਾਂ ਇਹਨੇ ਨਸ਼ਾ।
ਨਹੀਂ ਭੈਣੇ, ਜਿਹੜੇ ਤੈਨੂੰ ਕੰਮ ਵਾਸਤੇ ਲਿਆਂਦਾ, ਪਹਿਲਾਂ ਉਸ ਦਾ ਇਹ ਹੱਲ ਕਰ ਕੋਈ।
ਉਹੀ ਹੱਲ ਕੱਢਣ ਲੱਗ ਰਹੀ ਆ ਵੀਰੇ। ਪਹਿਲਾਂ ਤੁਸੀਂ ਆਪਦੇ ਮੰਜੇ ਥੱਲੇ ਸੋਟੀ ਮਾਰੋ। ਹੂੰ
ਉਹ
ਮਾਰ
ਕੀ ਹੈ?
ਭੈਣੇ, ਸਾਨੂੰ ਤਾਂ ਪੁਰਾਣਾ ਕੋੜ ਲੱਗਿਆ ਹੋਇਆ, ਇਹ
ਲਈ, ਸਾਡੇ ਦਾ ਚਾਰੇ ਪਾਵੇ ਨੇ ਮੰਜੀ ਦੇ ਥੱਲੇ
ਨਾ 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 ਨਾ, ਮੰਜੇ ਥੱਲੇ ਕੀ ਹੈ ਸੋਟੀ ਮਾਰਨ ਨੂੰ?
ਨਵਾਂ ਲਾਣ ਲੱਗ ਰਹੀਆਂ ਨੇ।
ਕੁਛ ਵੀ ਨਹੀਂ,
ਕੁਛ ਪਿਆ ਨਹੀਂ, ਦੇਖ ਲੈ, ਚੱਕ ਲੈ, ਕੁਛ ਪਿਆ ਤਾਂ।
ਪਾਵੇ ਨੇ ਪਾਵੇ।
ਕੁਛ ਨਹੀਂ ਹੈਗਾ, ਉਹੀ ਮਰੀ ਜਾਂਦੀ ਹੈ ਤਾਂ।
ਲੈ, ਹਜੇ ਹਜੇ ਕਹਿੰਦੀ ਕੁਛ ਖਾਦਾ ਨਹੀਂ ਹੋਇਆ, ਦੇਖ ਲੈ।
ਹੈਗਾ ਮੱਦੀ ਕੁਛ?
ਨਾ ਬਾਬੀ, ਉਹ ਨਾਲਾ ਜਿਹਾ ਪਿਆ ਪਰਾਂ।
ਉਹ ਕੰਜਰ ਦਾ ਜਦੋਂ ਵੇਖਦਾ ਉਲਟ ਚੀਜ਼ੇ ਦੇਖਦਾ।
ਵੇ ਤੇਰਾ ਬੇੜਾ ਬਹਿ ਜੇ।
ਇਹਦੇ ਦੋ ਮਾਰੋ ਕਸਾੜੇ ਤੇ। ਗੱਲ ਸੁਣ ਭਾਬੀ, ਐ ਜਦ ਸਾਰਾ ਟੱਬਰ ਹੀ ਖਾਣ ਲੱਗ ਗਿਆ ਨਾ, ਫਿਰ ਪੂਰੇ ਕਿੱਥੋਂ ਪਟਣਗੇ ਭਲਾ ਹੈ?
ਕੌਣ ਖਾਂਦਾ?
ਆਹ ਦੇਖ ਹੁਣ ਕਹਿਣ ਲੱਗ ਰਹੇ ਨੇ ਇਹ।
ਨਹੀਂ, ਇਹ ਆਪ ਹੀ ਖਾਂਦੇ ਨੇ, ਅਸੀਂ ਕਿੱਥੇ ਖਾਂਦੇ ਆ ਰਾਣੀ?
ਇਹੀ ਖਾਂਦੇ ਨੇ। ਲੈ
ਹੈ ਤੇਰੀਆਂ
ਓਏ
ਇਹਦਾ ਭੂਆ
ਬੌਲੀਆਂ ਗੱਲਾਂ।
ਅਸਤਾ ਆਪਣੋ ਉਹ ਛੱਡ ਦਾਂਗੇ ਫਿਰ, ਤੁਸੀਂ ਤਾਂ ਛੱਡੋ।
ਮੇਰੀ ਗੱਲ ਸੁਣ,
ਇਹਦਾ ਇਹਦਾ ਪ੍ਰਾਹੁਣੇ ਐ ਲਾ ਲੈ, ਭੂਆ ਨੇ ਸਾਰਾ ਪਿੰਡ ਲੜਾ ਲੜਾ ਮਾਰਤਾ, ਇਹਦਾ ਚੁਗਲੋ ਐ।
ਓਏ ਮੈਂ ਤਾਂ ਸੁਲਾ ਕਰਾਉਣ ਆਈ ਆਂ, ਮੈਂ ਲੜਾਉਣ ਲੱਗ ਰਹੀ ਆਂ ਭਲਾ?
ਮੇਰੀ ਗੱਲ ਸੁਣ ਰਾਣੀ, ਮੇਰੀ ਮੇਰੀ ਗੱਲ ਸੁਣ, ਜਿਹੜਾ ਬੰਦਾ ਝੂਠਾ ਹੁੰਦਾ ਨਾ, ਇੱਕ ਝੂਠ ਨੂੰ ਛਪਾਉਣ ਵਾਸਤੇ ਸੌ ਝੂਠ ਹੋਰ ਬੋਲਦਾ,
ਮੈਂ ਤਾਂ ਘਰ ਵਸਾਂਦੀ ਫਿਰਦੀ ਆਂ।
ਹਾਂ।
ਉਹੀ ਕੰਮ ਇਹਨਾਂ ਦਾ। ਇਹ ਹੁਣ ਦੋਨੇ ਸਾਲਾ ਤੇ ਕੀ ਕਹਿੰਦੇ ਹੁੰਦੇ ਨੇ, ਭਣੋਈਆ ਰਲੇ ਹੋਏ ਨੇਗੇ। ਹਾਂ
ਹਾਏ ਓਏ ਰੱਬਾ, ਅਸੀਂ ਨੇ ਨਾ ਦੋਏ ਕੰਨਾਂ ਨਾਲ, ਮੈਂ ਦੋਆਂ ਨਾਲ ਇਹਨੇ ਸੁਣਿਆ, ਆਪ ਕਹਿਣ ਲੱਗ ਰਹੀ ਤੇ ਕਹਿੰਦੀ ਇਹ ਤਾਂ ਚੀਜ਼ ਏ ਬਹੁਤ ਵਧੀਆ।
ਲੈ ਨਹੀਂ
ਬਈ ਅਗਲੀਆਂ ਤਾਂ ਹੁਣ ਤੇਰੇ ਸਾਹਮਣੇ ਮੰਨਦੀਆਂ ਨਹੀਂ ਹੈਗੀਆਂ, ਹੁਣ ਮੈਂ ਦੱਸ ਕੀ ਕਰਾਂ?
ਹੁਣ ਫਿਰ ਅਸੀਂ ਕਿਵੇਂ ਮਨਾਈਏ?
ਨਹੀਂ, ਮੇਰੀ ਗੱਲ ਸੁਣ,
ਸਾਡੇ ਕੋਲੇ ਤਾਂ ਕੋਈ ਸਬੂਤ ਵੀ ਨਹੀਂ ਹੈਗਾ
ਕੰਨ
ਤਾਈਓ ਤੈਨੂੰ ਬੁਲਾ ਕੇ ਲਿਆਂਦਾ ਭਾਈ ਵੀ।
ਸਾਲਾ। ਹੁਣ ਕੰਨਾਂ ਚੋਂ ਆਵਾਜ਼ ਕੱਢ ਕੇ ਵੀ ਨਹੀਂ ਸੁਣਾ ਸਕਦੇ ਵੀ ਸਾਲਾ ਵੀ ਇਹ ਹੈ।
ਕੰਨ ਤਾਂ ਦੋ ਹੀ ਹੁੰਦੇ ਨੇ, ਸਾਡੇ ਵੀ ਦੋ ਦੋ ਕੰਨ ਨੇ, ਸਾਡੇ ਕਿਹੜਾ ਚਾਰ ਕੰਨ ਲੱਗੇ ਹੋਏ ਨੇ ਜਾਂ ਤੁਹਾਡੇ ਦੋ ਕੰਨ ਨੇ।
ਹਾਂ ਸਹੀ ਗੱਲ ਹੈ।
ਫਿਰ ਯਾਰ ਨਹੀਂ ਤੇਰਾ ਕੰਜਰਖਾਨਾ ਮੁੱਕਦਾ, ਮੈਂ ਨਿਉ ਕਹੂੰ ਮੇਰੇ ਰਿਸ਼ਤੇ ਕੀ ਗੱਲ ਕਰੋ ਤਾਂ ਮੈਂ ਜੇ ਵਿਆਹ ਨਹੀਂ ਪ੍ਰਾਹੁਣੇ ਨਿਬੜਦਾ।
ਮੱਦੀ ਮੇਰੀ ਗੱਲ ਸੁਣ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਪਹਿਲਾਂ ਤਾਂ ਇਹਨੂੰ ਗੰਨਾ ਮੰਨੂ,
ਇੱਥੇ ਬਹਿ, ਥੱਲੇ ਬਹਿ ਜਾ।
ਬਹਿ।
ਇਹਨਾਂ ਦੇ ਤਾਂ ਘਰ ਉੱਜੜਨ ਲੱਗ ਰਹੇ ਨੇਗੇ,
ਇਹਦੇ ਗੰਨਾ ਮੰਨੋ ਪਹਿਲਾਂ ਤਾਂ।
ਪਹਿਲਾਂ ਆਹ ਨਮੇੜਾ ਨਮੇੜ ਲਈਏ, ਤੇਰਾ
ਤੇਰਾ ਕਿੱਥੋਂ ਬਸ ਜੂਗਾ?
ਅੱਛਾ,
ਘਰ ਬਸਣ ਬਾਰੇ ਫੇਰ ਸੋਚਦੇ ਆਂ, ਸਾਡਾ ਤਾਂ ਆਪਦਾ ਘਰ ਪੱਟਿਆ ਗਿਆ ਹੈ।
ਕੋਈ ਨਾ ਤੇਰੇ ਕੌਡੀ ਵਾਲੀ ਉਹ ਨਾ ਕੌਡੀ ਪਾਈ ਹੁੰਦੀ ਹੈ ਜਿਹੜੀ ਖੰਮਣੀ, ਫੇਰ ਬੰਨਾਂਗੇ।
ਉਹ ਤੂੰ ਜਾ, ਤੂੰ ਜਾ ਇਤਨੇ।
ਨਹੀਂ ਫਿਰ ਮੈਂ ਨਾ ਹੀ ਸਮਝੂ।
ਹਾਂ ਤੂੰ ਨਾ
ਨਾ ਨਾ ਬਹਿ ਜਾ, ਹਾਂ ਸਮਝੀ,
ਨਹੀਂ ਨਾ ਕਾਹਨੂੰ ਸਮਝਣੀ ਹੈ, ਕੋਈ ਨਾ ਕਰਾਵਾਂਗੇ, ਪਹਿਲਾਂ ਸਾਨੂੰ ਨਿਪਟ ਲੈਣ ਦੇ ਆਪਦੇ ਆਪ ਚ।
ਰਾਣੀ ਉਹੀ ਹਾਂ ਹਾਂ
ਹਾਂ ਹੁਣ ਤੁਸੀਂ ਦੱਸੋ ਭਾਈ। ਹਾਂ ਜੇ ਤੇ ਦੇਖ ਤੁਸੀਂ ਨਸ਼ਾ ਛੱਡੋਗੇ ਫਿਰ ਇਹਨਾਂ ਦਾ ਦਿਮਾਗ ਨਹੀਂ ਖਰਾਬ ਹੋਇਆ ਵੀ ਇਹ ਖਾਣਗੇ, ਠੀਕ ਹੈ?
ਛੱਡ ਦਾਂਗੇ ਛੱਡ ਦਾਂਗੇ ਛੱਡ ਦਾਂਗੇ।
ਜੇ ਇਹ ਖਾਣਗੀਆਂ ਫਿਰ ਲਿਆ ਲਿਆ ਕੇ ਵੀ ਸੋਨੂੰ ਦੇਣਾ ਪਊਗਾ ਹੈ। ਚਲਾ ਦਿਓਗੇ ਇਹਨਾਂ ਦੇ ਖਰਚੇ, ਇਹਨਾਂ ਦੇ ਸ- ਆਪਣੇ ਬੁੱਢੀਆਂ ਦੇ ਸੂਟਾਂ ਦੇ ਨਿੰਬੜ ਜਾਣ, ਉਹ ਵੀ ਬਹੁਤ ਹੈ।
ਇਹ ਵੀ ਗੱਲ ਸਹੀ ਹੈ। ਫਿਰ ਤਾਂ ਫੇਰ ਤਾਂ ਭਾਈ ਬਾਜੀ ਨਹੀਂ ਵੱਜਣਾ ਹੈਗਾ ਹੈ, ਦੂਰਾ ਦੂਰਾ ਖਰਚਾ ਹੋ ਜਾਊਗਾ।
ਹਾਂ ਫਿਰ ਤੁਸੀਂ ਆਪ ਹੀ ਸਿਆਣੇ ਹੋ ਦੇਖੋ ਹੈ।
ਅਸਤਾ ਨਾ ਸੱਤ ਲਕੀਰਾਂ ਕੱਢਦਾ ਨੇ ਨੱਕ ਨਾਲ, ਇਦੋਂ ਮੁੜ ਕੇ ਅਸਤਾ ਨਸ਼ਾ ਛਡਾਊ ਕੇਂਦਰ 'ਚ ਦਵਾਈ ਲਿਆਵਾਂਗੇ, ਅਸਤਾ ਅੱਜੇ ਵੜ ਦਾਂਗੇ ਕੋੜੇ ਦਾ।
ਮੈਂ ਤਾਂ ਇਹ ਕਹਿੰਦੀ ਆ ਮੜੀ ਜੀ ਕੱਢ ਕੇ ਦਿਖਾ ਦੇ ਮੜੀ ਜੀ। ਤੂੰ ਤਾਂ ਚੱਲ ਬਾਈ, ਤੂੰ ਤਾਂ ਖੜਿਆ ਰਹਿ, ਕੋਈ ਚੱਕਰ ਨਹੀਂ।
ਕਾਹਨੂੰ ਢੂਈ ਚ ਚੁੱਕ ਪੈ ਜੂਗੀ।
ਉਹ ਚੱਲ ਐ ਪ੍ਰੈਕਟੀਕਲ ਨਹੀਂ ਕਰਿਆ ਕਰਦੇ, ਫਿਰ ਵੀ ਸਹੁਰੇ ਨੇ ਮੇਰੇ ਉਰੇ।
ਹਾਂ
ਹੂੰ ਤਾਂ ਹੀ ਬੈਠੇ ਨਾ ਉਰੇ ਡੇਰੇ ਲਾਈ ਕਿੱਦਾਂ ਦਾ ਆ ਬੇਸ਼ਰਮ, ਤੈਨੂੰ ਕੰਮ ਧੰਦਾ ਹੈ ਨਹੀਂਗਾ?
ਓਹੋ ਰਾਣੀ,
ਓਹੋ ਇਹ ਭਾਈ ਹੁਣ ਆ ਮਸਲੇ ਦਾ ਹੱਲ ਹੋ ਗਿਆ।
ਮੁੱਦੇ ਤੇ ਮੁੱਦੇ ਤੇ ਆ ਰਾਣੀ, ਮੁੱਦੇ ਤੇ।
ਲਿਆਂਦੀ ਕਾਦੇ ਵਾਸਤੇ ਦੀ ਜਿਹੜੀ ਗੱਲ ਦਾ ਮੁੱਦਾ ਉਹ ਛੇੜ ਲਾ।
ਹੋਰ
ਬੇ ਮੇਰਾ ਜੀਜਾ
ਹੈ ਨੀ
ਮੈਂ ਨਾ ਮਾਰ।
ਹੈ, ਫਿਰ ਕੀ ਹੋ ਗਿਆ, ਮੜੀ ਮਸਕਰੀ ਕਰ ਲਈ ਜੀ।
ਮੈਂ ਤਾਂ ਐ ਕਹਿਨੀ ਆ
ਐ ਤਾਂ ਮੈਂ ਕਹਿ ਦੂੰ ਵੀ ਕਾਲਾ ਸੱਪ ਰੰਗਾ ਸੂਟ ਪਾ ਲਿਆ, ਮੁੰਡਿਆਂ ਦੀ ਖੈਰ ਨਹੀਂ,
ਬੇ ਜੇ
ਮਿੱਤਰਾਂ ਦੀ ਖੈਰ ਨਹੀਂ
ਰਾਣੀ, ਰਾਣੀ ਮੇਰੀ ਗੱਲ ਸੁਣ, ਤੇਰੇ ਵਾਸਤੇ ਵਧੀਆ ਹੀ ਚਾਹ ਬਣਾ ਕੇ
ਫਿਰ ਗੱਲ ਉੱਥੇ ਵਗ ਜੂਗੀ।
ਹਾਂ ਹਾਂ,
ਲਿਆਉਣੀ ਆ ਹਨਾ।
ਨਾ ਹਾਂ ਨਾ ਨਾ
ਚਾਹ ਮੈਂ ਲਿਆਉਣੀ ਆ ਬਣਾ ਕੇ ਚਾਹ।
ਹਾਂ
ਹੁਣ ਕੁਛ ਨਹੀਂ ਕਰਨਾ ਹੈਗਾ। ਆ ਤੁਹਾਡੇ ਸਾਹਮਣੇ ਨਾ ਹੁਣ ਅਗਲੇ ਲਕੀਰਾਂ ਲੱਗ ਰਹੇ ਨੇ ਕੱਢਣ, ਜੇ ਕਹਿੰਦੀ ਹੋਵੇਂ ਕੰਨਾਂ ਨੂੰ ਹੱਥ ਵੀ ਲਾ ਲੈਣਗੇ, ਤੁਹਾਡੇ ਤੋਂ ਮਾਫੀ ਵੀ ਮੰਗ ਲੈਣਗੇ, ਠੀਕ ਹੈ?
ਅਸੀਂ ਤਾਂ ਅੱਜੇ ਦਵਾਈ ਲੈ ਆਵਾਂਗੇ, ਦਵਾਈ ਲਿਆਵਾਂਗੇ ਨਸ਼ਾ ਛਡਾਊ ਕੇਂਦਰ ਚੋਂ। ਐਦੂ ਮੁੜ ਕੇ ਕੁੱਤਾ ਹੋਵੇ ਜਿਹੜਾ ਭੁੱਕੀ ਖਾਵੇ
ਮੇਰੀ ਗੱਲ ਸੁਣੋ, ਤੁਸੀਂ ਅੱਜ ਤੋਂ ਬਾਅਦ ਕੋਈ ਨਸ਼ਾ ਕਰਦੇ ਨਹੀਂ?
ਨਾ।
ਕੋਈ ਵੀ ਨਹੀਂ ਕਰਦੇ। ਇੱਕ ਦੋ ਤਿੰਨ ਚਾਰ
ਇਹ ਲੈ
ਚਾਰ ਪੰਜ ਛੇ ਸੱਤ,
ਪੰਜ ਛੇ ਸੱਤ, ਲੈ ਬਸ
ਹਜੇ ਵੀ ਦੇਖ ਲਓ, ਹਜੇ ਵੀ
ਨਾ ਨਾ ਨਾ, ਲੈ ਆਹ ਕੰਮ ਤਾਂ ਗਿਆ ਨਿਬੜ ਹੋ।
ਬਸ।
ਹੁਣ ਆਹ ਮੁੰਡੇ ਦਾ ਵੀ ਲੱਗਦੇ ਹੱਥ ਵਿਚਾਰੇ ਦਾ ਹੋ ਖੜਾ ਓਏ, ਇਹਦਾ ਵੀ ਸੁਣ ਲਓ ਵਿਚਾਰੇ ਦਾ ਮਾੜਾ ਮੋਟਾ ਕੋਈ ਦੁੱਖ ਸੁੱਖ।
ਵੀਰ, ਆ ਨਹੀਂ ਦਰ ਮੈਂ ਮੇਰਾ ਤੂੰ ਪਤਾ ਕੀ ਹੈ, ਰਿਸ਼ਤਾ ਕਰਾਓ ਬਈ। ਹਾਂ ਹਾਂ,
ਤੇਰਾ ਰਿਸ਼ਤਾ ਮੈਂ ਕਰਾ ਦਿਆਂਗੇ। ਰਹੀ ਗੱਲ ਦੇਖ ਭੁੱਕੀ ਦੀ, ਨਾ ਤਾਂ ਅਸੀਂ ਨੇ ਅੱਜ ਤੱਕ ਕਦੇ ਖਾਧੀ ਤੀ ਤੇ ਨਾ ਹੀ ਕਦੇ ਖਾਣੀ ਐ। ਇਹ ਤਾਂ ਅਸੀਂ ਨੇ ਸਿਰਫ ਇੱਕ ਡਰਾਮਾ ਰਚਿਆ ਤੀ ਵੀ ਜੇ ਸੋਨੂੰ ਮਾੜੀ ਮੋਟੀ ਅਕਲ ਆ ਜੇ, ਜਿਵੇਂ ਤੁਸੀਂ ਕਹਿੰਦੇ ਨਾ ਵੀ ਜੇ ਜਨਾਨੀ ਨਸ਼ੇ ਕਰਨ ਲੱਗੀ ਤਾਂ ਘਰ ਕਿਵੇਂ ਚੱਲੂਗਾ।
ਨਾ ਮੈਂ। ਹਾਂ
ਨਾ ਤੁਸੀਂ ਨੇ ਕਦੇ ਆਪਦੇ ਕਨੀ ਝਾਕ ਮਾਰੀ ਏ ਵੀ ਬੰਦੇ ਇੰਨਾ ਇੰਨਾ ਨਸ਼ਾ ਕਰਦੇ ਨੇ, ਘਰ ਬਰਬਾਦ ਕਰਦੇ ਨੇ, ਸਾਡੇ ਜਵਾਕਾਂ ਦਾ ਕੀ ਬਣੂ, ਸਾਡੇ ਘਰ ਵਾਲੀਆਂ ਦਾ ਕੀ ਬਣੂ?
ਇਹ
ਤੁਸੀਂ ਨੇ ਕਦੇ ਸਾਡੇ ਬਾਰੇ ਸੋਚੀ ਨਹੀਂ ਹੈਗਾ।
ਅੱਛਾ, ਸਾਡੇ ਅੱਖਾਂ ਖੋਲਣ ਵਾਸਤੇ ਡਰਾਮਾ ਕਰਿਆ ਦੀ।
ਹਾਂ ਮੇਰੇ ਇਹ ਡਰਾਮਾ ਵੀ ਇਹਨਾਂ ਨੂੰ ਮੈਂ ਹੀ ਦੱਸਿਆਗਾ।
ਹਾਂ ਹਾਂ, ਤਾਂ ਹੀ ਡਰਾਮਾ ਕਰਿਆ ਸੀ।
ਤੇਰਾ ਭਲਾ ਹੋ ਜੇ ਤੇਰਾ।
ਬਾਕੀ ਇਹ ਡਰਾਮਾ ਸਾਨੂੰ ਇਹਨੇ ਦੱਸਿਆ ਸੀ
ਆਹ ਦੇਖ ਲੈ,
ਆ ਡਰਾਮਾ ਵੀ ਮੈਂ
ਰਾਣੀ ਨੇ।
ਆਹ ਦੇਖ ਲੈ ਕਿਉਂ
ਹੀ ਕਰਵਾਇਆ ਜਿਹਨੂੰ ਤੁਸੀਂ ਲੈ ਕੇ ਆਏ ਹੋ।
ਮੈਨੂੰ ਪਹਿਲਾਂ ਪਤਾ ਤੇ ਵੀ ਗਿੱਦੜ ਤੋਂ ਬਿਨਾ ਝਾੜ ਤੇ ਕੋਈ ਨਹੀਂ ਹੱਕਦਾ।
ਜੇ ਹੁਣ
ਫਿਰ ਇਹਦੇ ਗੁਣ ਗਾਓ ਹੁਣ ਤੁਸੀਂ, ਜਿਹਨੇ ਐਡੀ ਵਧੀਆ ਸਾਨੂੰ ਸਕੀਮ ਦੱਸੀ ਤੇ ਤੁਸੀਂ ਸੁਧਰਨੇ ਹੋ ਹੁਣ।
ਵੀਰ ਜੇ ਤੁਹਾਡਾ ਕੰਜਰਖਾਨਾ ਨਿਬੜ ਗਿਆ, ਮੇਰਾ ਕਰਾ ਦਿਓ ਵਿਆਹ ਮਕਲਾਬਾ।
ਨਾ ਉਹ ਇਹਦਾ ਕਰਾਓ ਪਹਿਲਾਂ ਤਾਂ
ਕਹਿ ਦੋ ਕਲੋ ਕਰਾਓ ਨਹੀਂ ਤਾਂ ਵਿਆਹ
ਇਹ
ਡੋਲਾ।
ਇਹਦਾ ਕਰੋ, ਇਹਦਾ
ਕਰਾਓ ਇਹਦਾ ਤਾਂ ਲਾਜ਼ਮੀ ਲੱਗਦਾ ਇਹ
ਕਰ ਦੋ
ਕਰੋ, ਇਹਦਾ ਕਰੋ,
ਨਾ ਕਿਤੇ
ਕਰ ਦੋ ਕਰ ਦੋ ਚੱਜ
ਇਹਦਾ ਕਰੋ।
ਰਹਿ ਜੇ ਉਹਦੇ ਕਨੀਓ।
ਨਾਲ ਕਰ ਦੋ।
ਓਹੋ।